ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਨੇੜੇ ਬਹਿ ਜੀ ਬਾਬਾ, ਨੇੜੇ ਹੀ।
ਹਾਂ, ਭਾਵਾਂ ਦੀ ਕੋਠੇ ਚੱਕ ਲਾ, ਮੁਸ਼ਕ ਤਾਂ ਆਉਂਦੀ ਨਹੀਂ, ਕਿਉਂ ਕਿਹੜਾ ਅੰਦਰ ਆ ਕੁਛ?
ਹਾਂ, ਅੰਦਰ
ਨਿਰਾ ਪਾਣੀ ਡਿੱਗਦਾ। ਆ ਵੀ ਦਿਨ ਦੇਖਣੇ ਸੀ, ਭੈਣ ਨੂੰ ਗੜ ਲੈ ਜੀ ਨੂੰ।
ਕਿਹੜਾ ਓਏ? ਉਹ ਕਿਹੜਾ ਬੈਠਾ ਕਣਕ 'ਚ? ਬੋਲਦਾ ਹੀ ਨਹੀਂ ਹੈ।
ਆ ਭੈਣ ਦਾ ਲੰਨ ਗਰਦਿਆਲ ਦਾ।
ਓਏ, ਐਵੇਂ ਕੁੱਤਾ ਭੌਂਕੀ ਜਾਂਦਾ।
ਕੀ ਆਦਾ?
ਓਏ, ਇੱਥੇ ਬੈਠਾ ਓਏ।
ਉਹ ਪਾਛੋਂ ਜ਼ੋਰ ਜਾ ਪੈ ਗਿਆ ਇੱਕ ਲਖਤਾ।
ਕੀ ਕਰੀ ਜਾਂਦਾ?
ਟੱਟੀ ਬੈਠਾ ਸੀ, ਹੋਰ ਭੈਣ ਦੀ ਫੁੱਦੀ ਟੂਣਾ ਕਰਦਾ।
ਤੇ ਕਿਉਂ ਭੈਣ ਦਾ ਲੰਨਾ ਸਾਡੀ ਕਣਕ ਲਵੇੜੀਆ ਤੂੰ?
ਉਹਦੀ ਜਾਨ ਨਿਕਲ ਗਈ, ਨਾਲੇ ਭੈਣ ਦੇ ਲੰਨੋ ਰੇਹ ਪਾਵਾਂ ਮੁਫਤਰੀ, ਨਾਲੇ ਕਲੇਸ਼ ਵਿੱਢਦੇ ਹੋ।
ਓ ਖਾਣ ਨੂੰ ਰੱਖਣੀ ਐ ਇਹ?
ਕਿ ਖਾਣ ਨੂੰ ਫਿਰ ਮੈਂ ਵਿੱਚ ਤਾਂ ਜਾਂਦਾ ਜੇ ਭਾਵਾਂ ਪਰਾਉਣਿਆ।
ਬਾਹਰ ਚੱਲ, ਬਾਹਰ, ਬਾਹਰ। ਓਏ ਬਾਹਰ ਹੋ ਜਾ, ਤੈਨੂੰ ਦੱਸਿਆ। ਨਾਲੇ ਟੱਟੀ ਚੱਕ।
ਉਹ ਪਰਾਉਣਿਆ, ਨਸ਼ਾ ਛੱਡਿਆ, ਕੱਲੀਆਂ ਫੂਕਾਂ ਆਉਂਦੀਆਂ, ਟੱਟੀ ਤਾਂ ਹੈ ਹੀ ਨਹੀਂ ਅੰਦਰ।
ਫੂਕਾਂ ਕਿਉਂ ਨਹੀਂ, ਕਿਉਂ ਵੱਟਾਂ ਲਵੇੜੀਆਂ ਤੂੰ?
ਉਹਦਾ ਭੈਣ ਜਾ।
ਤੂੰ ਇਹਨੂੰ ਚੱਕ, ਚੱਕ।
ਨਸ਼ੇ ਤੇ ਲਾਈ ਗਏ ਹੋ, ਭੈਣ ਜਾਈ ਗਏ ਹੋ।
ਉਹ ਤਾਂ ਸਵਾਦ ਦਾ ਮਾਰਿਆ ਖਾਈ ਗਿਆ, ਤੀਵੀਆਂ ਜਹਿਨ ਦਾ ਮਾਰਿਆ, ਹੁਣ ਮਗਰ ਦੀ ਡਿੱਗਦਾ ਤੇਰੇ ਨਸ਼ਾ।
ਪਰਾਉਣਿਆ, ਆਉਂਦੇ ਹੀ ਨਹੀਂ ਕੁਛ, ਦੇਖ ਲਾ ਲੈ।
ਤੂੰ ਬਾਹਰ ਹੋ ਜਾ ਯਾਰ ਕਣਕ ਚੋਂ।
ਭਾਵਾਂ ਦੀ ਡਾਕਟਰੀ ਕਰਾ ਲਾ।
ਬਾਹਰ ਹੋ ਜਾ, ਮੈਂ ਤੈਨੂੰ ਤੇਰਾ ਕਹਿਤੀ ਗੱਲ ਯਾਰ, ਬਾਹਰ ਹੋ ਜਾ। ਇੱਥੇ ਸਾਡੇ ਨਾਲ ਬੜੀ।
ਲੌੜਾ ਫੜ ਲੇਗਾ, ਨਹੀਂ ਹੁੰਦਾ।
ਮੈਂ ਬੁੰਡ ਤੇ ਮਾਰੂ ਤੰਨ ਖੁੰਡੇ ਮੇਰੇ ਸਾਲੇ ਦੇ।
ਕੁੰਜਲ ਦੇ ਹੱਗਣ ਮੂਤਣ ਤੇ।
ਕਿਉਂ ਮਰਨਾ ਤੂੰ, ਪਰੇ ਬਾਹਰ ਨਿਕਲ ਜਾ।
ਗਵਰਨਮੈਂਟ ਦੀ ਨਹੀਂ ਰੋਕ ਹੈ ਹੱਗਣ ਮੂਤਣ।
ਸਾਡੀ ਕਣਕ ਚ ਨਾ ਵੜੀਂ ਯਾਰ।
ਤੂੰ ਨਾ ਵੜੀਂ ਫਿਰ, ਤੂੰ ਨਹੀਂ
ਨਾ, ਨਾ, ਅਸੀਂ ਤੁਹਾਡੇ ਜਦੋਂ ਗਏ ਹੀ ਨਹੀਂ ਗੇ।
ਗਏ ਨਹੀਂ, ਪਰ ਹੱਗਣ ਮੂਤਣ ਦਾ ਕੋਈ ਬੰਨਣ ਨਹੀਂ ਹੈ।
ਐਵੇਂ ਤੂੰ ਇੱਥੇ ਟੱਟੀ ਸਾਡੀ ਕਣਕ ਚ ਕਿਵੇਂ?
ਯਾਰ ਮਗਰੋਂ ਧੱਕਾ ਨਾ ਲਾ, ਕੱਪੜੇ ਲਵੇੜੇਗਾ ਕਿ ਪਾਣੀ।
ਤੂੰ ਬਾਹਰ ਹੋ ਜਾ ਯਾਰ, ਤੈਨੂੰ ਮੈਂ ਤੇਰਾ ਕਹਿਤਾ ਯਾਰ। ਮੈਥੋਂ ਥਾਪੜੇ ਖਾਵੇਂਗਾ, ਮੈਨੂੰ ਐ ਲੱਗਦਾ।
ਮੈਂ ਤੈਨੂੰ ਦੱਸਾਂ, ਮੇਰਾ ਕੁਦਰਤ ਤੋਂ ਤੇਰੇ ਕਰਮ ਚੰਗੇ, ਨਸ਼ਾ ਛੱਡਿਆ ਹੋਇਆ, ਤੈਨੂੰ ਮੈਂ ਚੱਕ ਕੇ ਟਾਹਲੀ ਨਾ ਮਾਰਦਾ।
ਅੱਗੇ ਦਾ ਤੂੰ ਬੀਸੀਆਂ ਮਾਰਿਆ ਟਾਹਲੀ ਨਾਲ ਚੱਕ ਚੱਕ ਕੇ।
ਪੰਜ ਚਾਰ ਵਾਰੀ ਬਚ ਕੇ, ਉਹਦੇ ਤੁਸੀਂ ਮੇਰੇ ਤੇ ਵਾਰ ਕਰਿਆ।
ਤੂੰ ਬਾਹਰ ਹੋ ਜਾ, ਬਾਹਰ, ਮੈਨੂੰ ਐ ਲੱਗਦਾ ਮੈਥੋਂ ਤੂੰ ਪਿੰਜਣੀਆਂ ਕਟਾਵੇਂਗਾ।
ਛੋਡੇ ਮਾਰਾ ਮੈਂ ਟੱਟੀਆਂ ਲਾਤੀਆਂ, ਛੋਡੇ ਮਾਰਾ ਮੈਂ ਲਾਇਸੈਂਸ ਬਣਾਉਣਾ, ਛੋਡੀ ਫੁੱਦੀ ਦੀ।
ਮੇਰੇ ਇੱਥੇ ਮਾਰੀ ਤੂੰ।
ਹਾਂ, ਮਾਰੂ ਫੁੱਦੀ ਦਾ। ਤੂੰ ਕੋਠੇ ਕੋਲੋਂ ਭੱਜੇ ਕਿਉਂ? ਭੱਜੇ ਕਿਉਂ ਕੋਠੇ ਕੋਲੋਂ?
ਤੇ ਉੱਤੇ ਤੂੰ ਕਿਉਂ ਮੈਂ ਲੜਾਉਂਦਾ ਸੀ ਕੱਟੇ ਵਾਂਗੂ ਜਿੱਥੇ ਬੰਨਿਆ ਸੀਗਾ?
ਇੱਕ ਡਲਾ ਵੀ ਨਹੀਂ ਝੱਲਿਆ, ਬਾਂਹ ਨਹੀਂ ਦਿਖਾਈ ਦੋਨਾਂ ਨੇ।
ਬਾਂਹ ਨਹੀਂ ਦਿਖਾਈ।
ਬੜੇ ਚੜ੍ਹ ਕੇ ਆਏ, ਲਾ ਲਈ ਠੂਠੀ ਤੇ ਚੱਲ ਪਏ।
ਛੈਂਦਾ ਸੀ ਉਹਦੇ ਤੇ ਕੋਠੇ ਤੇ।
ਵੀ ਐਂ ਕੁੱਟ ਕੇ ਆ ਜਾਂਗੇ। ਵਾਹ ਮਾਂ ਦੇ ਪੁੱਤੋ, ਖੇਡਾਂ ਖੇਡੇ ਹੋਏ ਅਸੀਂ ਵੀ।
ਤੂੰ ਬਾਹਰ ਚੱਲ ਉਧਰ।
ਇੱਥੇ ਤਾਂ ਬਾਹਰ ਹੀ ਆ ਪਰਾਉਣਿਆ, ਹੁਣ ਅੰਦਰ ਕਿੱਥੇ ਆ?
ਪਹੀ ਆਉਂਦੀ ਆ ਸਾਡੀ।
ਅੱਛਾ।
ਹਾਂ।
ਪਹੀ ਤੇ ਵੀ ਨਹੀਂ ਚੜ੍ਹਨਾ?
ਨਾ, ਜਦੋਂ ਆਪਣੀ ਯਾਰ ਬਣਦੀ ਨਹੀਂ ਹੈ, ਤੈਨੂੰ ਕਿ ਤੱਕੇ ਨਾ ਕਹਿਤਾ।
ਆ ਛਟੇ ਤੇ ਨਕਸ਼ਾ ਦੇ ਅੱਗਾ।
ਮਾਰੂ ਭੈਣ ਚੋਦ ਦੇ।
ਕਿੱਥੇ ਨੇ ਤਪਾਈ?
ਓ ਚਾਚਾ।
ਹੋ।
ਉਹ ਦਰ ਕਿਵੇਂ ਇਕੱਠੇ ਜਿਹੇ ਹੋਏ ਖੜੇ ਨੇ?
ਮੱਲਾ ਗੁਰਦਿਆਲ ਲੜੀ ਜਾਂਦਾ ਚੰਦ ਨਾਲ।
ਹੈਂ?
ਆ ਜਾ ਕੰਜਰ ਦੇ, ਉਹਨੂੰ ਘੇਰ ਰੱਖਿਆ ਕੱਲੇ ਨੂੰ।
ਦੇਖ ਹੀ ਲਈਏ।
ਆ ਜਾ, ਆ ਜਾ।
ਦੇਖੀਏ ਮਾੜਾ ਜਿਹਾ। ਹਿੰਮਤ ਨਾਲ ਜਾ।
ਉਹ ਕੀ ਹੋ ਗਿਆ?
ਉਹ ਕੀ ਹੋ ਗਿਆ ਯਾਰ, ਖਾਂਦਾ ਆਪਦੇ ਘਰੇ, ਹਗਦਾ ਆਪਣੇ ਖੇਤ ਆ ਕੇ।
ਇੱਥੇ ਕੀ ਭੈਣ ਆਉਣਾ ਆ ਫਿਰ?
ਟੱਟੀ ਦਾ ਜ਼ੋਰ ਪੈਗਾ ਯਾਰ, ਜਾਨ ਨਿਕਲ ਗਈ।
ਖੇਤ 'ਚ ਜਾ ਫਿਰ।
ਯਾਰ ਮੈਂ ਨਸ਼ਾ ਛੱਡ ਰੱਖਿਆ
ਕੀ ਹੋ ਗਿਆ ਯਾਰ?
ਓਏ ਐਂ ਕੀ ਹੋ ਗਿਆ ਫਿਰ ਯਾਰ? ਜੇ ਹੁਣ
ਖਾਣ ਨੂੰ ਕਣਕ ਰੱਖੀ ਆ, ਇਹ ਲਵੇੜੀ ਜਾਂਦਾ ਯਾਰ।
ਓਏ ਐਂ ਕੀ ਹੋ ਗਿਆ?
ਐ ਤੋਂ ਪੁੱਛ ਲੈ, ਮੈਂ ਤਾਂ ਢਿੱਲਾ
ਜਾਂਦੇ ਹੁੰਦੇ ਖੇਤਾਂ ਬੰਨਿਆਂ 'ਚ।
ਦੇਖਿਆ ਸੀ ਇੱਥੇ ਲੜਾਈਆਂ ਭਾਲਦਾ ਤੂੰ।
ਓ ਲੜਾਈਆਂ ਜੇ ਟੱਟੀ ਕੁਛ ਆਊ ਫੇਰ ਹੀ ਆ, ਗਮਦੂਰ ਯਾਰ ਕੱਲੀਆਂ ਫੂਕਾਂ ਆਈ ਜਾਂਦੀਆਂ
ਯਾਰ। ਖੇਤਾਂ 'ਚ ਹੀ ਜਾਂਦੇ ਹੁੰਦੇ ਨੇ ਬੰਦੇ।
ਫੇਰ ਲੈ ਯਾਰ, ਮੈਂ ਕੋਈ ਮਾੜਾ ਕਰਤਾ?
ਮੇਰੀ ਗੱਲ ਸੁਣ।
ਕੋਈ ਮਾੜਾ ਤਾਂ ਨਹੀਂ ਕਰਿਆ ਤੂੰ।
ਛੱਡ, ਤੇਰਾ ਮਤਲਬ ਨਹੀਂ ਤਾਂ ਬਣਦੀ।
ਹਾਂ, ਜਿਹੜਾ ਬਣਦੀ ਨਹੀਂ ਯਾਰ, ਖੇਤ
ਬਣਦੀ ਨੂੰ ਟੱਟੀ ਤਾਂ ਬਹਿ ਨਹੀਂ ਸਕਦਾ ਯਾਰ।
ਉਹ ਟੱਟੀ ਤਾਂ ਬਹਿ ਹੀ ਸਕਦਾ ਯਾਰ ਤੂੰ ਹਰੇਕ
ਉਹ ਭੈਣ ਦੇ ਲੰਨੋ, ਤੁਹਾਡੇ ਬਾਲ ਪਈ ਜੂ, 8 ਦਿਨ ਹੋ ਗਏ ਇਹਨੂੰ ਛੱਡੀ ਨੂੰ।
ਮੈਂ ਛੱਡਿਆ ਯਾਰ, ਨਸ਼ਾ ਛੱਡ ਰੱਖਿਆ ਯਾਰ।
ਯਾਰ
ਜਾਣ ਕੇ ਤਾਂ ਆਉਣਾ ਵੀ ਬਾਦ ਲੱਗਾ।
ਕਾਹਨੂੰ ਆਉਣਾ ਯਾਰ, ਟੱਟੀ ਦਾ ਜ਼ੋਰ ਪੈ ਗਿਆ।
ਯਾਰ,
ਟੱਟੀ ਨਹੀਂ ਬੈਠ ਸਕਦੇ ਸੀ।
ਮੈਂ ਤੈਨੂੰ ਦੱਸਾਂ ਕਿਉਂ।
ਅੱਜ ਤੋਂ ਬਾਅਦ ਸਾਡੇ ਬਾਣ ਚ ਨਾ ਵੜੀਂ।
ਮੈਂ ਤੈਨੂੰ ਇੱਕ ਦੱਸ ਦਿੰਦਾ, ਆਂਬਲੀ ਦਾ ਸ਼ਰਾਬ ਮਾਰਨਾ ਫੂਦੀ ਰੋ, ਮੈਂ ਤੈਨੂੰ ਇਹ ਦੱਸ ਦਿੰਦਾ।
ਉਹ ਤੂੰ ਤਾਂ ਕਿਤੇ ਭੈਣ ਦੀ ਭਰਾ ਨਾ ਕਰਦੀ ਸਾਲਾ ਸ਼ਰਾਫ ਦਾ।
ਓ ਯਾਰ ਐਂ ਤਾਂ ਹੁੰਦਾ ਹੀ ਆ ਇੱਕ ਬੰਦੇ।
ਆ ਮਾੜਾ ਦੇਖੇ, ਟੱਟੀ ਤਾਂ ਨਹੀਂ ਲੱਗੀ ਨਿੱਕਰ?
ਉਹ ਨਹੀਂ ਲੱਗੀ ਯਾਰ, ਊਂ ਹੀ ਮਰੀ ਜਾਣਾ ਟੱਟੀ ਊਂ।
ਲੱਗਿਆ ਪਾਣੀ ਯਾਰ।
ਆ ਗਿਆ ਬਾਈ, ਗਾਂ ਧੋ ਲਈ ਮੋਟਰ ਤੇ
ਆਪਦੀ। ਨਾ ਆਵਾਂਗੇ ਤਾਂ ਭਾਈ ਨਹੀਂ ਕਹਿੰਦੇ ਸਾਡੇ।
ਨਾ, ਨਾ।
ਇੱਥੇ ਸਾਕ ਕਰਨਾ ਹੈ ਫਿਰ।
ਮੁੱਕਰਿਆ ਹੀ ਆਪਣੇ।
ਫਿਰ ਬੈਠ ਕੇ ਕਿੱਡੀ ਗੱਲ
ਓ ਯਾਰ, ਕੋਈ ਗੱਲ ਨਹੀਂ।
ਉਹ ਤੂੰ ਵਗ ਜਾ ਯਾਰ।
ਕੋਈ ਨਹੀਂ ਯਾਰ।
ਮੈਂ ਕਾਨੂੰਨ ਨਾਲ ਲੜਨ ਵਾਲਾ ਬੰਦਾ, ਟੱਟੀ ਤਾਂ ਗਵਰਨਮੈਂਟ ਨਹੀਂ ਰੋਕ ਸਕਦੀ।
ਓ ਚਾਚਾ ਬੰਦ।
ਅਸੀਂ ਤਾਂ ਰੋਕਾਂਗੇ ਯਾਰ, ਗਵਰਨਮੈਂਟ ਨਹੀਂ ਰੋਕਦੀ, ਅਸੀਂ ਨਹੀਂ ਵੜਨ ਦਿੰਦੇ।
ਤੂੰ ਅੱਛਾ, ਤੂੰ ਗਵਰਨਮੈਂਟ ਤੋਂ ਵੱਡਾ ਹੋ ਗਿਆ ਫਿਰ।
ਹਾਂ, ਵੱਡਾ ਹੈ।
ਓ ਚੱਲ ਛੱਡੋ ਯਾਰ ਪਰੇ, ਕਿਉਂ ਐਵੇਂ ਕਰਦੇ ਹੋ ਯਾਰ? ਓ ਚਾਚਾ ਤੂੰ ਯਾਰ।
ਓਏ ਲੈ ਜਾ ਪਰੇ, ਮੇਰੀ ਖਾਧੀ ਨਹੀਂ, ਮੈਂ ਸਿਰ
ਓ ਚਾਚਾ ਤੂੰ ਯਾਰ, ਤੂੰ ਤਾਂ ਸਿਆਣਾ ਯਾਰ।
ਇੱਕ ਗੱਲ ਹੋਰ ਹੈ, ਕਿਤੇ
ਅੱਗੇ ਕਿੰਨਾ ਕੁ ਮਾਰਤੇ ਤੂੰ?
ਕੋਈ ਨਹੀਂ, ਮੈਨੂੰ ਆਹ 5 ਦਿਨ ਖੜ ਜਾ, ਦੇਖੂੰ ਦੋ।
ਕਿਤੇ ਜੱਜ ਕੇ ਟੱਕਰੇ ਹੋਣਗੇ ਆਪਾਂ।
ਅੱਜ ਹੀ ਦੇਖ ਲੋ।
ਉਹ ਕਿਤੇ ਛੁੰਛਣਾ ਨਾ ਪੱਟ ਦੀਂ 5 ਦਿਨਾਂ ਨੂੰ।
ਇੱਕ ਤੁਹਾਨੂੰ ਹੋਰ ਦੱਸਣਾ, ਇਹ ਪੁੱਤ ਮੈਂ ਛੋਟੇ ਹੀ ਜਾਬਤਾ ਕਰੀਆ, ਮੇਰਾ ਲਾਇਸੈਂਸ ਨਹੀਂ ਬਣਿਆ।
ਐ ਤੇ ਮਾਰੀ, ਐ ਤੇ।
ਮਾਰੂ।
ਐ ਤੇ ਮਾਰੀ।
ਮਾਰਾਂਗੇ, ਮਾਰਾਂਗੇ।
ਉਹ ਤੂੰ ਭਾਗ ਜਾ ਯਾਰ, ਮੈਂ
ਓ ਚੱਲ ਕੋਈ ਨਹੀਂ ਯਾਰ, ਛੱਡੋ ਪਰੇ ਯਾਰ।
ਐ ਤਾਂ ਮਿਲਦੀ ਨਹੀਂ ਹੁਣ।
ਆ ਜਾਓ।
ਲਾਇਸੈਂਸ ਕਿਉਂ ਨਹੀਂ?
ਪੈਸੇ ਨਹੀਂ ਇਹਦੇ ਕੋਲੇ ਲਿਆਉਣ ਨੂੰ।
ਅੱਗੇ ਸਾਂਝੇ ਚੋਂ ਖਾਂਦਾ ਸੀ।
ਖਾਈ ਜਾਂਦਾ ਸੀ ਅੱਗੇ, ਪਤਾ ਨਹੀਂ ਲੱਗਦਾ ਸੀ ਸਾਂਝੇ।
ਬੇਈਮਾਨ ਸੀ, ਫੁੱਦੀ ਤੋਂ ਲਾਤਾ ਪਹਿਲਾਂ ਤਾਂ। ਹੁਣ ਪਰੌਣੇ ਨੂੰ ਖਵਾਓ।
ਹੁਣ ਮਿਲਦੀ ਨਹੀਂ, ਆ ਕਹਿ ਕੇ ਪੈਸੇ ਹੈ ਨਹੀਂ।
ਉਦੋਂ ਗਮਦੂਰੇ।
ਓ ਚੱਲ ਕੋਈ ਨਹੀਂ ਚਾਚਾ ਯਾਰ, ਛੱਡ ਪਰੇ ਯਾਰ। ਓਏ ਇਕੱਠੇ ਰਹੇ ਆ ਹੁਣ ਤਾਂ ਯਾਰ, ਕਿਉਂ ਯਾਰ ਚਾਚਾ ਯਾਰ?
ਸਿਗਨੇਚਰ ਲਿਆਓ ਡੱਬਾ ਭੈਣ ਦੇ ਲੰਨੋ।
ਫੜਾ ਕੇ ਗਿਆ ਤੂੰ ਸਾਨੂੰ।
ਤਾਂ ਭੈਣ ਨਹੀਂ ਚੋਦਦੇ ਸਿਗਨੇਚਰਾਂ ਦੀ।
ਦੇਖ ਡੱਕੇ ਕੈਪਸੂਲਾਂ ਦੇ ਕਿਵੇਂ ਕਰਦੇ ਆ।
ਭੁੱਕੀ ਖਾਂਦੇ ਆ, ਕੋਈ ਖਾਂਦੇ ਨਹੀਂ ਕੈਪਸੂਲ।
ਗੁਰਦਿਆਲ ਕੇ ਦਾ ਮੂੰਹ ਦੇਖੀਂ।
ਹੁਣ ਮੇਰੇ ਸਾਲੇ ਨੂੰ ਪੈਸਾ ਜੁੜਦਾ ਨਹੀਂ, ਭੁੱਕੀ ਕਿੱਥੋਂ ਲਿਆਵੇ?
ਆ ਗੁਰਦਿਆਲ ਕੇ ਦਾ ਮੂੰਹ ਦੇਖ ਜਿਵੇਂ ਮਖਿਆਲ।
ਉਹਦੇ ਪਹਿਲਾਂ ਤੂੰ ਹੀ ਲਿਆਂਦੇ ਨੇ ਦੇ ਦੇ ਕੇ, ਤੂੰ ਹੀ ਇਹਨਾਂ ਨੂੰ ਗਜਾਇਆ।
ਤੂੰ ਸਾਕ
ਤੂੰ ਗਜਾਇਆ ਅੱਗੇ ਦੇ ਦੇ ਕੇ, ਚੋਰੀਆਂ ਦੇ ਦੇ।
ਤੇ ਚੜ੍ਹਦਾ ਹੀ ਤੇਰਾ ਝੋਕਾ ਖਾ ਖਾ।
ਭੈਣ ਦੀ ਲੰਨ।
ਉਹ ਵਗ ਜਾ, ਤੂੰ ਮਰ ਜਾਏਗਾ।
ਆਪਣੇ ਵਾਹਣ 'ਚ ਬਹਿ ਜਾ ਯਾਰ, ਉਹਨਾਂ ਦੇ ਵਾਹਣ।
ਚੱਲ ਓਏ ਆ ਜਾ।
ਆ ਚੱਲੀਏ।
ਕੱਜ ਗਈ ਭਿੱਜ ਗਿਆ ਯਾਰ, ਕਿਹੜਾ।
ਯਾਰ ਚਲੋ ਯਾਰ, ਕੋਈ ਓਏ ਆਪਣੇ ਨਾਲ ਹੀ ਰਿਹਾ ਹੁਣ
ਹਟਦਾ ਨਹੀਂ ਪੰਗੇ ਲੈਣੋਂ।
ਭੈੜੀ ਲੱਗਦੀ ਆ ਜਮਾ।
ਭੈੜੀ ਕੀ ਲੱਗਦੀ ਆ, ਬਹਿ ਗਿਆ ਸੀ, ਬਹਿ ਗਿਆ ਸੀ।
ਬਹਿ ਗਿਆ ਸੀ, ਫੇਰ ਕੀ ਹੋ ਗਿਆ ਯਾਰ?
ਓਏ ਮੈਂ ਤਾਂ ਉਹਨੂੰ ਹੀ ਆਖਿਆ ਸੀ, ਮੈਂ ਕਿਹਾ ਤੂੰ ਇੱਥੇ ਕਿਉਂ ਬੈਠਾ?
ਤੂੰ ਵੀ ਮਾਰਿਆ
ਓਏ ਉਹ ਤਾਂ ਬਾੜ ਲੱਗਣ ਨੂੰ ਫਿਰਦਾ, ਉਹਦਾ ਮੂੰਹ ਨਹੀਂ ਦੇਖਿਆ ਤੂੰ?
ਪ੍ਰਾਹੁਣਿਆ ਪਰੇ ਹੋ ਜਾ। ਮੂੰਹ ਤਾਂ ਕੁਛ ਮਿਲਦਾ
ਬਾੜ ਲੱਗਣ ਨੂੰ ਫਿਰਦਾ।
ਹੁਣ ਮਿਲਦਾ ਨਹੀਂ ਕੁਛ, ਹੁਣ ਕੀ ਕਰੇ ਵਿਚਾਰਾ?
ਪੈਸੇ ਹੈ ਨਹੀਂ ਹੁਣ।
ਹੈਂ? ਉਹ ਚੱਲ ਕੋਈ ਨਹੀਂ ਯਾਰ, ਜਦੋਂ ਚੱਲ ਕੋਈ ਨਹੀਂ, ਆਪਣੇ ਨਾਲ ਹੀ ਰਿਹਾ ਹੁਣ ਤੱਕਰ।
ਅੱਗੇ ਫਰੀ ਖਾਂਦਾ ਸੀ।
ਚਲ।
ਚਲ ਆ ਜਾਓ ਯਾਰ, ਛੱਡੋ ਪਰੇ।
ਵੱਢ ਲਿਆ ਸੀ ਤੂੰ ਨੀਰਾ ਨੂਰਾ?
ਚਲੋ। ਹਾਂ, ਨੀਰਾ ਮੈਂ ਵੱਢਣਾ ਜਾ ਕੇ ਬਸ।
ਅੱਛਾ।
ਨੀਰਾ ਵੱਢ ਕੇ ਪਾਉਣਾ ਵੀ ਆ ਭਰਾਵਾ ਹਜੇ ਤਾਈਂ ਤਾਂ।
ਹੋਰ।
ਹਜੇ ਪਾਉਣਾ ਵੀ ਆ।
ਖਲੀਫਾ ਦੱਸ।
ਹਾਂ ਬਾਬਾ।
ਮਾਰ ਕੇ ਘੁੱਟ ਯਾਰ ਲੱਤਾਂ।
ਲੱਤਾਂ ਤਾਂ ਕੁਕੜੀਆਂ ਵੱਜੀਆਂ ਪਈਆਂ ਬਾਬਾ।
ਓਏ ਹੋਰ ਯਾਰ, ਮਾਰ ਤੇ ਜਮਾ। ਇੱਕ ਠੰਡ ਬਾਹਲੀ ਆ ਹਨਾ?
ਠੰਡ ਤਾਂ ਬਹੁਤ ਜ਼ਿਆਦੇ ਆ ਬਾਬਾ।
ਇਹ ਠੰਡ ਨਾਲ ਵੱਧ ਗਈਆਂ ਮੈਨੂੰ ਤਾਂ ਲੱਗਦਾ।
ਠੰਡ ਤਾਂ ਹੈਗੀ ਆ ਬਾਬਾ, ਮੈਂ ਤਾਂ ਧੂਣਾ ਵੀ ਨੀ ਲਾਇਆ, 4-5 ਦਿਨ ਹੋ ਗਏ।
ਓਏ ਹੋਰ ਕੰਜਰਾ, ਤੂੰ ਵੀ ਨਹੀਂ ਕੁਛ ਕਰਕੇ ਰਾਜੀ।
ਮੈਂ ਕਿਉਂ ਨਹੀਂ ਕੁਛ ਕਰਕੇ ਰਾਜੀ, ਜਦੋਂ ਹੋਵੇ ਫੇਰ ਹੀ ਹੈ ਕੁਛ।
ਨਸ਼ੇ ਬਿਨਾ ਮਰ ਗਏ ਹਨਾ?
ਨਸ਼ੇ ਬਿਨਾ ਹੋਰ ਬਾਬਾ।
ਕੰਜਰ ਦੇ ਹੁਣ ਕਿਵੇਂ ਬਣੂ? ਕੰਜਰਾ, ਉਹ ਬੰਦਾ ਮਰ ਗਿਆ ਜਿਹੜਾ ਆਪਣੇ ਕੋਲੇ ਆਉਂਦੇ ਸੀ ਕਹਿੰਦੇ ਉਹ ਤਾਂ।
ਕੀ ਬਣ ਹਾਂ, ਉਹ ਤਾਂ ਬੰਦਾ ਹੀ ਮਰ ਗਿਆ ਕਹਿੰਦੇ। ਮੈਂ ਤਾਂ ਚਾਰ ਪੰਜ ਪਿੰਡ ਗਾਹਾਂ ਲੰਘ ਗਿਆ, ਮੋ ਦੂਰ ਤਾਈਂ ਲੰਘ ਗਿਆ।
ਅੱਛਾ।
ਮੈਨੂੰ ਤਾਂ ਕਾਪ ਨਹੀਂ ਕਿਤੇ ਮਿਲਿਆ ਨਸ਼ਾ।
ਮਿਲਿਆ ਨਹੀਂ?
ਨਾ, ਨਸ਼ਾ ਮਿਲਿਆ ਨਹੀਂ ਕਿਤੇ। ਕੋਈ ਹਾਂ ਹੀ ਨਹੀਂ ਕਰਦਾ ਭੈਣ ਦਾ ਖਸਮ, ਜਿਹੜੇ ਨੂੰ ਕਹਿ ਦਿੰਦੇ ਆ ਤੇ ਉਹੀ ਕਹਿੰਦਾ, ਨਾ ਨਾ, ਇਹ ਨਹੀਂ, ਚਾਰੇ ਚੱਕ ਕੇ ਆਉਂਦਾ ਭੈਣ ਦਾ ਖਸਮ।
ਹਾਂ। ਅੱਛਾ।
ਹਾਂ।
ਉਹ ਇੱਕ ਆਪਾਂ ਫਿਰ ਗਏ ਨਹੀਂ ਨਾ ਕਦੇ ਬਾਹਰ ਲੈਣ।
ਹਾਂ, ਬਾਹਰ ਲੈਣ ਗਏ ਨਹੀਂ, ਇੱਥੇ ਆ ਜਾਂਦਾ ਕੋਈ।
ਉਹ ਤਾਂ ਫਿਰ ਬੰਦਾ ਆਪਣਾ ਪੱਕਾ ਸੀ, ਫੜਾ ਜਾਂਦਾ ਸੀ।
ਹਾਂ।
ਆਏ ਨਸ਼ੇ ਬਿਨਾ ਤਾਂ ਮਰ ਜਾਂਗੇ ਫਿਰ।
ਨਸ਼ਾ ਤਾਂ ਲਿਆਉਣਾ ਹੀ ਪਊ ਬਾਬਾ ਕਿਤੋਂ।
ਹੋਰ ਇੱਕ ਠੰਡ ਬਾਹਲੀ ਅੱਧੀ।
ਠੰਡ ਤਾਂ ਬਹੁਤ ਜ਼ਿਆਦਾ ਆ ਬਾਬਾ।
ਮੇਰਾ ਤਾਂ ਖੂਨ ਹੀ ਖੜ ਗਿਆ।
ਖੂਨ ਖੜ ਗਿਆ, ਅੱਛਾ।
ਹੋਰ।
ਫੇਰ ਤਾਂ ਬਾਬਾ ਮੁਸ਼ਕਿਲ ਹੀ ਗੱਲ ਹੋ ਗਈ।
ਕੋਈ ਬੰਦਾ ਹੋਰ ਭਾਲੀਏ ਹਨਾ?
ਹਾਂ, ਕੋਈ ਭਾਲੀਏ ਬੰਦਾ ਤਾਂ ਭਾਲਣਾ ਹੀ ਪਊ ਬਾਬਾ।
ਹੋਰ ਆ ਧੂਣਾ ਚਲਾਉਣ ਨੂੰ ਨੀ ਜੀ ਕਰਦਾ ਨਸ਼ੇ ਤੋਂ ਬਿਨਾਂ ਤਾਂ।
ਹੋਰ ਹੋਰ, ਨਸ਼ੇ ਤੋਂ ਬਗੈਰ ਕਿੱਥੋਂ ਜੀ ਕਰਦਾ ਧੂਣਾ ਚਲਾਉਣ ਨੂੰ?
ਨਸ਼ੇ ਨਾਲ ਹੀ ਆ ਨਾ ਬੰਦਾ ਤੁਰਿਆ ਫਿਰਦਾ।
ਹੋਰ ਨਸ਼ਾ ਜਿਹੜਾ ਖਾਂਦਾ ਬੰਦਾ ਉਹ ਤੁਰਿਆ ਫਿਰਦਾਗਾ।
ਹਾਂ।
ਦੂਜਾ ਤਾਂ ਬਸ ਬੈਠਾ ਰਹਿੰਦਾ, ਉਹ ਤੋਂ ਕੀ ਹੁੰਦਾਗਾ?
ਆ ਛੱਡਣ ਛੁੱਡਣ ਵਾਲਾ ਤਾਂ ਲੋਕ ਗੱਪ ਮਾਰ ਦਿੰਦੇ ਵੀ
ਨਾ ਨਾ, ਛੁੱਟਦੀ ਕਿੱਥੇ ਆ ਬਾਬਾ?
ਹੁਣ ਆਪਾਂ ਕਦੇ ਕਦੇ ਹੀ ਖਾਂਦੇ, ਆਪਾਂ ਤੋਂ ਨਹੀਂ ਉੱਠੀਦਾ।
ਤੇ ਹੋਰ ਹੋਰ ਆਪਾਂ
ਮੈਂ ਤਾਂ ਅੱਜ ਕਦੇ 4-5 ਦਿਨਾਂ ਤੋਂ ਖਾਂਦਾ ਸੀ।
ਕੋਈ ਚੱਲਣਾ ਹੀ ਨਹੀਂ ਕੰਮ ਆਪਣਾ।
ਹੋਰ ਐ ਤਾਂ ਫਿਰ ਸੰਗਤ ਹੀ ਆਉਣੋਂ ਹਟ ਜੂ।
ਤੇ ਹੋਰ ਸੰਗਤ ਵੀ ਆਉਣੋਂ ਹਟ ਜੂਗੀ, ਕੋਈ ਆਉਣਾ ਹੀ ਨਹੀਂ ਕੋਲੇ।
ਜਦੋਂ ਨਸ਼ੇ ਕਰਕੇ ਬੋਲੀ ਜਾਂਦੇ, ਬੌੜ ਮਾਰੀ ਜਾਂਦੇ ਸੀ, ਕੋਈ ਸੱਟਾ ਕਿਸੇ ਨੂੰ ਆ ਜਾਂਦਾ ਸੀ।
ਨਸ਼ੇ ਦਾ ਕਰਕੇ ਹੀ ਆਉਂਦੇ ਨੇ ਸਾਰੇ। ਹਾਂ, ਆ ਜਾਂਦਾ ਸੀ ਕੋਈ।
ਐ ਤਾਂ ਆਪਣਾ ਕੰਮ ਹੀ ਸਾਰਾ ਖੜ ਜੂ।
ਤੇ ਹੋਰ ਕੰਮ ਖੜ ਜੂ ਬਾਬਾ ਹੁਣ।
ਹੋਰ ਬੰਦਾ ਭਾਲਦੇ ਆ ਕੋਈ ਨਹੀਂ।
ਹਾਂ, ਇੱਧਰ ਕਿਤੇ ਨਿਗਾਹ ਦੂਰ ਮਾਰ, ਫੇਰ ਇੱਥੇ ਆਊਗਾ ਬੰਦਾ, ਐਵੇਂ ਨਹੀਂ ਆਉਂਦਾ ਬੰਦਾ।
ਇੱਕ ਕੰਜਰ ਦਾ ਉਹ ਚੰਦ ਵੀ ਨਹੀਂ ਆਇਆ ਕਦੇ ਯਾਰ, ਉਹ ਵੀ ਖਾਂਦਾ ਨਸ਼ਾ ਤਾਂ।
ਹਾਂ, ਨਸ਼ਾ ਤਾਂ ਖਾਂਦਾ ਉਹ ਵੀ।
ਕੀ ਉਹਦੀ ਨਿਗਾਹ 'ਚ ਹੀ ਹੁੰਦਾ ਕੋਈ ਬੰਦਾ?
ਜੇ ਆ ਜੇ ਤਾਂ ਆਪਣਾ ਕੋਈ ਕਿਤੇ ਕੰਮ ਹੀ ਬਣ ਜੇ।
ਉਹਨੂੰ ਕਹਿ ਦਈਏ ਹਨਾ, ਉਹਦੇ ਕੋਲੇ ਆਉਂਦਾ ਹੋਊ ਬੰਦਾ।
ਹਾਂ, ਉਹਦੇ ਕੋਲੇ, ਹਾਂ, ਆਉਂਦਾ ਕਰਦਾ ਰਹਿੰਦਾ ਬੰਦਾ ਉਹਦੇ ਕੋਲੇ।
ਚੱਲ ਐਂ ਕਰ ਫਿਰ।
ਕੋਈ। ਹਾਂ।
ਤੜਕੇ ਤੂੰ ਚੰਦ ਕੋਲ ਹੀ ਜਾ ਕੇ ਆ।
ਚੰਦ ਕੋਲੇ?
ਉਹ ਕਹਿ ਤੈਨੂੰ ਬਾਬੇ ਨੇ ਸੱਦਿਆ।
ਕਹਿ ਦਾਂਗੇ ਬਾਬਾ, ਵਗ ਜਾਂਗੇ
ਐਂ ਨਾ ਕਹੀਂ ਵੀ ਨਸ਼ਾ ਚਾਹੀਦਾ ਹੈ। ਬਸ ਐਂ ਕਹਿ ਦੀਂ ਕਿ ਤੈਨੂੰ ਬਾਬੇ ਨੇ ਬੁਲਾਇਆ ਹੈ।
ਹਾਂ।
ਵੀ ਜਾ ਕੇ ਆ।
ਤੇ ਹੋਰ।
ਚੰਦ ਤੋਂ ਮੰਗਾਈਏ, ਫਿਰ ਐਂ ਤਾਂ ਮਰ ਜਾਂਗੇ।
ਤੇ ਹੋਰ ਬਾਬਾ, ਸਿਗਨੇਚਰਾਂ ਨਾਲ ਨਹੀਂ ਕੰਮ ਚੱਲਦਾ ਕੀ?
ਸਿਗਨੇਚਰ ਉਹ ਤਾਂ ਨਹੀਂ ਮੈਂ ਕਦੇ ਖਾਧੇ ਖੂਧੇ।
ਸਿਗਨੇਚਰ ਨਾ ਖਾ ਕੇ ਦੇਖ।
ਹੈਂ?
ਖਾ ਕੇ ਦੇਖ।
ਉਹ ਤਾਂ ਕਹਿੰਦੇ ਭੁੱਖ ਵਾਸਤੇ ਹੈ।
ਭੁੱਖ ਵਾਸਤੇ ਆ?
ਹਾਂ।
ਤੇ ਮੰਗਾਉਣੇ ਤਾਂ ਪੈਣਗੇ, ਮੰਗਾ ਕੇ ਤਾਂ ਦੇਖ।
ਨਹੀਂ ਨਹੀਂ, ਫਿਰ ਆਪਾਂ ਤਾਂ, ਮੈਂ ਤਾਂ ਭੁੱਕੀ ਦਾ ਚਮਚਾ ਖਾਨਾ, ਉਹ ਆਪਾਂ ਨੂੰ ਭੁੱਖ ਤਾਂ ਊਈਂ ਵਾਧੂ ਲੱਗਦੀ ਐ।
ਭੁੱਖ ਤਾਂ ਬਹੁਤ ਲੱਗਦੀ ਆ, ਉਹਨਾਂ ਦੀ ਗੱਲ ਹੋਰ ਆ।
ਉਹਨਾਂ 'ਚ ਵੀ ਹੁੰਦਾ ਕਿ ਨਸ਼ਾ?
ਹਾਂ, ਨਸ਼ਾ ਹੁੰਦਾ ਉਹਨਾਂ 'ਚ, ਨਾ ਹੀ ਭੁੱਖ ਲੱਗਦੀ ਐ। ਅੱਛਾ। ਤੇ ਨਾ ਹੀ ਖੇਡਣ ਲਾ ਦਿੰਦੇ ਨੇ ਬੰਦੇ ਨੂੰ ਉਹ ਤਾਂ।
ਅੱਛਾ ਯਾਰ।
ਹਾਂਜੀ।
ਕੰਜਰਾ ਫਿਰ ਉਹ ਹੀ ਫੜ ਲਿਆ ਕਿਸੇ ਪਾਸਿਓਂ।
ਉਹ ਦੇਖਦੇ ਆ, ਮੰਗਾ ਲੈਨੇ ਆ।
ਜੇ ਹੈਗਾ ਤਾਂ ਕੋਈ ਬੰਦਾ ਉਹ ਮੰਗਾ ਲਿਆ ਕਰਾਂ, ਇੰਨੇ ਕੁ ਭੁੱਕੀ ਲੈ ਆਵਾਂਗੇ।
ਕੋਈ ਮੰਗਾ ਲੈਨੇ ਆ, ਪਤਾ ਕਰ ਲੈਨੇ ਆ।
ਹੋਰ। ਕੇਰਾਂ ਕੰਮ ਤਾਂ ਚਲਾਈਏ।
ਹਾਂ, ਕਿਸੇ ਪਿੰਡ ਚੋਂ ਇੱਥੋਂ ਨੰਬਰ ਨੂੰਬਰ ਲੈ ਲੈਨੇ ਆ ਕਿਸੇ ਦਾ।
ਪਿੰਡ ਚੋਂ ਤਾਂ ਆਪਣੇ ਹੋਰ ਵੀ ਖਾਂਦੇ ਹੋਣਗੇ ਨਾ।
ਹਾਂ, ਬਹੁਤ ਬੰਦੇ ਖਾਂਦੇ ਨੇ, ਫੜਾ ਕੇ ਵੀ ਜਾਂਦੇ ਨੇ, ਇੱਥੇ ਫੜਾ ਜਾਂਦੇ ਨੇ ਬਾਬਾ ਕੋਈ।
ਭੁੱਕੀ ਮਤਲਬ ਮਹਿੰਗੀ ਹੋ ਗਈ, ਖਾਂਦੇ ਹੀ ਬੰਦਾ ਉਹ ਹੈ ਹਰੇਕ।
ਤੇ ਹਾਂ, ਹਰੇਕ ਬੰਦਾ ਉਹੀ ਖਾਂਦਾ ਹੈਗਾ।
ਹਾਂ।
ਜੇ ਨਾ ਮਿਲੇ ਤਾਂ ਵੀ ਉਹ ਖਾ ਲੈਂਦਾ।
ਨਾਲੇ ਕੰਜਰ ਦਾ ਰਾਜੀ ਹੋ ਜਾਂਗੇ ਉਹਨਾਂ ਨਾਲ, ਕਹਿੰਦੇ ਭੁੱਖ ਬਾਹਲੀ ਲੱਗਦੀ ਹੈ।
ਹਾਂ, ਕਹਿੰਦੇ ਨੇ ਵੀ ਉਹ ਰਾਜੀ ਹੋ ਜਾਂਦਾ। ਅੱਛਾ। ਹੋਇਆ ਰਾਜੀ ਬੰਦਾ, ਬੰਦਾ ਮੇਰੇ ਸਾਹਮਣੇ ਹੋਇਆ ਰਾਜੀ, ਉਹ ਖਾਂਦਾ ਸੀਗਾ। ਅੱਛਾ। 10-12 ਕੈਪਸੂਲ ਖਾਂਦਾ ਸੀਗਾ।
10-12?
ਹਾਂ, 10-12 ਕੈਪਸੂਲ ਖਾ ਜਾਂਦਾ ਸੀ ਉਹ।
ਅੱਛਾ।
ਹਾਂ, ਉਹ ਰਾਜੀ ਹੋ ਗਿਆ, ਐਡਾ ਢਿੱਡ ਛੱਡ ਗਿਆ, ਭੈਣ ਚੋ ਕੰਮ ਹੀ ਨਹੀਂ ਹੁੰਦਾ ਉਦੋਂ ਤਾਂ।
ਅੱਛਾ।
ਹਾਂ ਜੀ, ਸਾਡੇ ਉਧਰ ਵਿਹੜੇ 'ਚ ਆ।
ਫੇਰ ਤਾਂ ਕੰਜਰ ਦੇ ਉਹ ਲਿਆ।
ਤੇ ਉਹ ਲਿਆਵਾਂਗੇ।
ਰਾਜੀ ਤਾਂ ਹੋ ਜਈਏ।
ਰਾਜੀ ਕੀ ਹੋ ਜਾਏਗਾ, ਫਿਰ ਤਾਂ ਬਾਹਲਾ ਤੰਗ ਕਰੇਗਾ ਰਾਜੀ ਹੋ ਗਿਆ ਤਾਂ।
ਉਹ ਨਹੀਂ ਨਹੀਂ।
ਹੈਂ?
ਆਪਾਂ ਤਾਂ ਫਿਰ ਇੱਕ ਅੱਧਾ ਖਾਇਆ ਕਰਾਂਗੇ।
ਉਹ ਨਹੀਂ ਬਾਬਾ, ਉਹ ਫਿਰ ਜ਼ਿਆਦੇ ਵੀ ਧੱਕਾ ਕਰਦੇ ਨੇ, ਮੈਂ ਤੈਨੂੰ ਇਹ ਗੱਲ ਦੱਸ ਦੇਣਾ।
ਅੱਛਾ।
ਤੂੰ ਤਾਂ ਰਾਜੀ ਹੋਣ ਤੇ ਕਹੀ ਜਾਂਦਾ ਵੀ ਰਾਜੀ ਹੋ ਜਾਂਗੇ, ਰਾਜੀ ਐ ਨਹੀਂ ਹੁੰਦੇ।
ਹੋਰ?
ਰਾਜੀ ਤਾਂ ਕਿਸੇ ਇੱਧਰ ਭੁੱਕੀ ਦਾ ਚਮਚਾ ਲਾਉਣਾ ਪਊਗਾ, ਫੇਰ ਰਾਜੀ ਹੋਵੇਂਗਾ, ਐਵੇਂ ਥੋੜੀ ਰਾਜੀ ਹੋਵੇਂਗਾ।
ਨਾਲ ਉਹਨਾਂ ਦੇ?
ਹੋਰ।
ਐ ਦੋ ਕੰਮ ਤਾਂ
ਫੇਰ ਹੀ ਕੰਮ ਕਰਦੇ ਨੇ ਬਾਬਾ, ਊਂ ਕੰਮ ਹੀ ਨਹੀਂ ਕਰਦਾ ਕੋਈ।
ਕੱਲਾ?
ਨਾ ਨਾ, ਕੱਲਾ ਨਸ਼ਾ ਨਹੀਂ ਕੰਮ ਕਰਦਾ।
ਦੋ ਬੈਲ ਤਾਂ ਨਹੀਂ ਲੋਟ ਆਉਂਦੇ, ਫਿਰ ਆਪਾਂ ਤਾਂ ਭੁੱਕੀ ਖਾ ਲਿਆ ਕਰਾਂਗੇ।
ਭੁੱਕੀ ਮਿਲਦੀ ਨਹੀਂ ਜਦੋਂ, ਫਿਰ ਤਾਂ ਕਰ ਕੀ ਹੈ, ਭੁੱਕੀ ਮਿਲੇ ਤਾਂ ਫੇਰ ਹੀ ਹੈ।
ਅੱਛਾ ਕੀ?
ਹਾਂ, ਭੁੱਕੀ ਮਿਲਦੀ ਨਹੀਂ, ਕੇਰਾਂ ਤਾਂ ਆਪਾਂ ਉਹ ਮੰਗਾ ਲਾਂਗੇ, ਨਾਲ ਡੱਬਾ ਇੱਕ ਮੰਗਾ ਲਾਂਗੇ ਤੇ ਮੁੜ ਕੇ ਇਹਨਾਂ ਨੂੰ ਕੋਈ ਭੁੱਕੀ ਪੱਕੀ ਦਾ ਬਣ ਜੂ ਜੁਗਾੜ ਆਪਣਾ।
ਚੱਲ ਫਿਰ ਕੇਰਾਂ ਮੰਗਾ, ਕੰਮ ਤਾਂ ਚਲਾਈਏ।
ਹੋਰ ਕੰਮ ਉਹ ਮੰਗਾ ਲਾਂਗੇ
ਕੋਈ ਫਿਰ। ਧੂਣਾ ਧਾਣਾ ਕਰੀਏ ਚੇਤਨ, ਕੋਈ ਦੇਵੀ ਦੇਵਤਾ ਫੇਰ ਹੀ ਵਰ ਦੇਊ।
ਤੇ ਹੋਰ।
ਧੂਣੇ ਬਿਨਾਂ ਆਪਣੇ ਕੋਲੇ ਕੀ ਹੈ?
ਤਾਏ ਚੰਦ ਨੂੰ ਪਤਾ ਹੋਊਗਾ।
ਹਾਂ, ਚੰਦ ਨੂੰ, ਤੂੰ ਉਹਦੇ ਕੋਲੇ ਜਾ ਕੇ ਆ ਕੱਲ੍ਹ ਨੂੰ।
ਉਹ ਉਹੀ ਪਤਾ ਕਰਕੇ ਦੇਊਗਾ ਆਪਾਂ ਨੂੰ। ਹੋਰ ਬਾਬਾ।
ਹੋ।
ਮੈਂ ਤਾਂ ਯਾਰ ਕੰਮ ਕਰਦਾ ਸੀ ਤਾਂ ਖਾਣ ਲੱਗ ਗਿਆ, ਤੂੰ ਕਿਵੇਂ ਖਾਣ ਲੱਗ ਗਿਆ?
ਉਹ ਮੈਂ ਤਾਂ ਬਸ ਊਂ ਹੀ ਲੱਗ ਗਿਆ ਯਾਰ, ਵਿਹਲਾ ਹੀ।
ਵਿਹਲਾ ਤਾਂ ਕਾਹਨੂੰ, ਜੰਗੋ ਦੀ ਬੁੰਡ ਮਾਰੀ ਗਿਆ ਵਿਹਲਾ।
ਉਹ ਕਾਹਨੂੰ ਕੰਜਰ ਦਾ ਲੈ ਹੋਇਆ, ਉਹੀ ਗੱਲ ਤੇਰੀ।
ਲੈ, ਹੋਰ ਕੀ ਆ, ਬੈਂਚ ਤੇ ਤਾਂ ਪਾਵੇ ਹੱਲੀ ਜਾਂਦੇ ਨੇਗੇ।
ਓਏ ਇਹ ਤਾਂ ਪੁਰਾਣਾ ਹੋ ਰਿਹਾ ਤਾਂ ਹਲਦੇ ਆ ਕੰਜਰ ਦੇ।
ਪੁਰਾਣਾ ਨਾ ਹੋ ਗਿਆ ਕਿਤੇ।
ਨਾ ਨਾ, ਇਹ ਤਾਂ ਤੈਨੂੰ ਐਵੇਂ ਵਹਿਮ ਪੈ ਗਿਆ।
ਅੱਛਾ।
ਹੋਰ?
ਐ ਵਹਿਮ ਕਾਹਦੀ, ਵਹਿਮ ਨਹੀਂ ਹੈ, ਗੱਲ ਸੱਚੀ।
ਐਵੇਂ ਤਾਂ ਤੈਨੂੰ ਵੀ ਪਤਾ ਫਿਰ ਕੋਈ ਦੇਵੀ ਦੇਵਤਾ ਵੀ ਨਹੀਂ ਖੜਦਾ ਨਸ਼ੇ ਪੱਤੇ ਬਿਨਾਂ।
ਇਹ ਤਾਂ ਗੱਲ ਹੈ ਖੈਰ।
ਹੋਰ।
ਫੇਰ ਹੀ ਬੋਲੀਦਾ ਮਾੜਾ ਮੋਟਾ ਖਾ ਕੇ।
ਬਾਬਾ।
ਹੋ।
ਅੱਜ ਜੰਗੋ ਵੀ ਆਊਗੀ।
ਜੰਗੋ ਕੀ ਲੈਣ ਆਊ?
ਜੰਗੋ ਇੱਥੇ ਆਉਂਦੀ ਆ, ਜਿਵੇਂ ਕੰਮ ਆਉਂਦੀ ਆ, ਉਹ ਆਊਗੀ।
ਜੰਗੋ ਆਪਣੀ ਤਾਂ ਭਾਵੇਂ ਲੈ ਲੈ, ਅੱਜ ਮੇਰੀ ਤਾਂ ਪਹੁੰਚ ਨਹੀਂ।
ਪਹੁੰਚ ਤਾਂ ਕਿਉਂ ਨਹੀਂ, ਉਹ ਤਾਂ ਕੰਮ ਕਰਨਾ ਪਊਗਾ ਜੰਗੋ ਦਾ ਤਾਂ।
ਨਾ, ਉਹਦੇ ਮੂਹਰੇ ਤਾਂ ਭਾਵੇਂ ਕੋਡੇ ਹੋ ਜਾਈਏ ਵੀ ਲੈ।
ਜੰਗੋ ਉਦੋਂ ਫਿਰ ਮੁੜ ਕੇ ਆਉਣੀ ਨਹੀਂ ਆਪਣੇ ਕੋਲੇ ਤਾਂ।
ਨਾ ਹੋਵੇ ਭੈਣ ਦਾ ਬੁੱਧਾ ਜਿਹਾ ਹੋਵੇ, ਜਦੋਂ ਉੱਠੀਦੇ ਨਹੀਂ, ਹੁਣ ਕੀ ਕਰੀਏ?
ਉੱਠਣਾ ਤਾਂ ਪਊਗਾ ਬਾਬਾ, ਕੁਛ ਨਾ ਕੁਛ ਤਾਂ ਕਰਨਾ ਹੀ ਪਊਗਾ।
ਨਾ ਨਾ, ਮੈਂ ਤਾਂ ਕੰਬਲ ਲੈ ਲੂੰ ਮੂੰਹ ਤੇ, ਕਦੇ ਬਾਬਾ ਸੁੱਤਾ ਪਿਆ।
ਅੱਛਾ, ਵੀ ਇੱਥੋਂ ਬਾਜ ਮਾਰਦਾ ਬਾਬਾ ਸੁੱਤਾ ਪਿਆ।
ਕਦੇ ਹੁਣ ਨਾ ਠਾਈਂ ਬਾਬੇ ਨੂੰ।
ਉਹ ਤਾਂ ਨਹੀਂ ਮੁੜਨੀ, ਉਹ ਤਾਂ ਐਡੀ ਚੰਦਰੀ ਬੁੜੀ ਆ ਬਹੁਤ, ਉਹ ਤਾਂ ਆ ਕੇ ਕੰਬਲ ਪੱਟੂਗੀ ਤੇਰਾ।
ਤੂੰ ਹੀ ਮੋੜ ਮਾਰਦੀ, ਕਹਿੰਦਾ ਬਾਬਾ ਰਾਤ ਸੁੱਤਾ ਨਹੀਂ, ਕਹਿੰਦੇ ਧੂਣੇ ਤੇ ਬੈਠਾ ਸੀ, ਕਹਿੰਦੇ ਹੁਣੀ ਸੁੱਤਾ।
ਉਹ ਤਾਂ ਤੇਰਾ ਕੰਬਲ ਪੱਟੂਗੀ, ਉਹ ਨਹੀਂ ਹਟਦੀ ਹੁਟਦੀ ਉਹ ਤਾਂ। ਹਾਂ, ਉਹ ਨਹੀਂ ਹਟਦੀ, ਉਹ ਤਾਂ ਤੇਰਾ ਪੱਟੂਗੀ ਕੰਬਲ।
ਮੈਥੋਂ ਤਾਂ ਫਿਰ ਉੱਠੀਦਾ ਹੀ ਨਹੀਂ।
ਉੱਠੀਦਾ ਤਾਂ ਉੱਠਣਾ ਤਾਂ ਪਊਗਾ।
ਨਾ, ਤੂੰ ਲਵੇ ਹੀ ਨਾ ਆਉਣ ਦੇਈਂ।
ਕੁਛ ਨਾ ਕੁਛ ਤਾਂ ਉਹਦਾ ਹੱਲ ਕਰੀਂ ਮਾੜਾ ਮੋਟਾ।
ਹੱਲ ਹੁਣ ਕੀ ਕਰ ਦਈਏ, ਜਦੋਂ ਹੱਲੀਦਾ ਤਾਂ ਹੈ ਨਹੀਂ।
ਮੈਂ ਤਾਏ ਚੰਦ ਤੋਂ ਮੈਂ ਤਾਏ ਚੰਦ ਤੋਂ ਮਾੜਾ ਮੋਟਾ ਲਿਆ ਦਿੰਨਾ ਤੈਨੂੰ ਤੇ ਅੱਜ ਆਊਗੀ ਉਹ।
ਭਾਵੇਂ ਕੋਡਾ ਹੋ ਜਾਂਦੇ ਮੂਹਰੇ। ਫੇਰ ਤਾਂ ਖਵਾ ਦੂੰ ਗੇੜੇ, ਜੇ ਕਿਤੇ ਖਵਾ ਦੇ ਚਮਚਾ।
ਅੱਛਾ।
ਹਾਂ।
ਚੱਲ ਫਿਰ ਮੈਂ ਜਾਊਂਗਾ ਹੁਣ।
ਤਾਂ ਨਹੀਂ ਭਰਾਵਾ, ਮੇਰੀ ਤਾਂ ਪਹੁੰਚ ਨਹੀਂ।
ਇਹ ਤਾਂ ਕੀ ਗੱਲ ਆ, ਇਹ ਤਾਂ ਕਰਨਾ ਪਊਗਾ ਜੰਗੋ ਦਾ ਕੰਮ।
ਨਾ ਨਾ, ਮੈਂ ਇੱਥੋਂ ਨਹੀਂ ਕੋਈ, ਮੈਂ ਤੂੰ ਕਹਿ ਦੀਂ, ਕਹਿੰਦੇ ਬਾਬਾ ਨਹੀਂ ਉੱਠਦਾ, ਰਾਤ ਦਾ ਆਇਆ। ਮੈਂ ਕੰਬਲ ਹੀ ਨਹੀਂ ਲਾਹੁੰਦਾ ਮੂੰਹ ਤੋਂ, ਆਪੇ ਮੁੜ ਜੂ।
ਕਰੂ ਫਾਇਦਾ ਮਾੜਾ ਮੋਟਾ ਉਹ।
ਇਹ ਕਰ ਦੂ ਪਾਪਾ।
ਅੱਛਾ।
ਇਹਨੇ ਤਾਂ ਬਹੁਤ ਬੰਦੇ ਲੋਟ ਕੀਤੇ ਆ।
ਦੇਖੋ ਯਾਰ।
ਉਹ ਨਹੀਂ, ਕਰ ਦੂਗਾ, ਕਰ ਦੂ, ਤਾਂਹੀਓ ਤੈਨੂੰ ਲੈ ਕੇ ਆਇਆ।
ਸਾਰਿਆਂ ਬਾਬਿਆਂ ਕੋਲੇ ਹੁੰਦੀਆਂ ਦਵਾਈਆਂ।
ਤੇ ਹੋਰ ਐ ਨਹੀਂ ਪਤਾ, ਇੱਕ ਗੱਲ ਹੋਰ ਵੀ ਐ।
ਹਾਂ?
ਚਮਚਾ ਆਪ ਵੀ ਖਾਂਦਾ ਹੋਵੇ, ਕੀ ਖਵਾਈ ਦੇਵੇ ਤੈਨੂੰ।
ਇਹ ਵੀ ਗੱਲ ਪੱਕੀ ਆ, ਖਾ ਲਾਂਗੇ ਇੱਕ ਅੱਧੇ ਦਿਨ ਦਾ ਕੀ ਡਰ ਆ।
ਹਾਂ, ਇੱਕ ਅੱਧੇ ਦਿਨ ਤਾਂ ਐਂ ਤਾਂ ਕੀ ਡਰ ਹੁੰਦਾ ਐ।
ਹੋਰ ਹੁਣ ਯਾਰ ਕਿਹੜਾ ਕੁੱਟ ਕੇ ਆ ਤਾਂ ਹੋਵੇ।
ਜੇ ਲੋਟ ਹੀ ਨਹੀਂ ਆਉਂਦਾ ਫਿਰ ਉਹੀ ਤਾਂ ਗੱਲ ਆ।
ਹੋਰ ਫਿਰ ਹੁਣ ਕਿਵੇਂ ਕਰਕੇ?
ਕੋਈ ਤਾਂ ਹੱਲ ਹੋਵੇ।
ਇਹਨੂੰ ਕਦੇ ਭਾਵੇਂ 10 ਰੁਪਏ ਉਹਦੀ ਮਹਿੰਗੀ ਲਾ ਲੈ, ਪੂਰੀ ਵਧੀਆ ਦੇ ਕਦੇ।
ਨਾ ਨਾ, ਵਧੀਆ ਦਿੰਦਾ, ਵਧੀਆ।
ਹਾਂ।
ਪੂਰੀ ਵਧੀਆ ਦਿੰਦਾ। ਮੈਂ ਸੁਣਿਆ ਸੀ, ਤਾਂਹੀਓ ਆਏ ਆਪਾਂ।
ਨਾਲੇ ਗੱਲ ਹੋਰ ਆ ਯਾਰ। ਮੈਂ ਤਾਂ ਕੱਲ੍ਹ ਉਹ ਕਰੀ ਜਾਂਦਾ ਸੀ ਆਪਣਾ ਮੁੰਡਾ ਮੋਨਿਕਾ।
ਹਾਂ।
ਕਹਿੰਦਾ ਕਿ ਭਾਈ ਜੀ ਕੋਈ ਪੁਰਾਣੀ ਲਿਆ ਕੇ ਜਾਣ ਪਛਾਣ ਉਹਨੂੰ ਦਿੰਦਾ, ਕਿ ਐਂ ਨਹੀਂ ਹਰੇਕ ਨੂੰ ਦਿੰਦਾ।
ਤੇ ਫਿਰ ਆਪਣੀ ਹੈ ਤਾਂ ਹੈਗੀ।
ਆਏਂ ਅਗਲਾ ਕੀ
ਓਏ ਆਉਂਦੇ ਜਾਂਦੇ ਤਾਂ ਹੈਗੇ ਹੀ ਆ, ਜਾਣਦਾ ਤਾਂ ਹੈਗੀ ਆ ਆਪਾਂ ਨੂੰ।
ਆਉਂਦੇ ਜਾਂਦੇ ਤਾਂ ਤੇਰੀ ਗੱਲ ਮੰਨ ਗਿਆ, ਕਈ ਵਾਰੀ ਅਗਲਾ ਚੱਲ ਹੀ ਜਾਂਦਾ।
ਹਾਂ।
ਵੀ ਗਾਂਹ ਗੱਲ ਕਰਦੇ।
ਉਹਨਾਂ ਵਾਲਾ ਸੁਰਿੰਦਰ ਨਹੀਂ ਲੈ ਕੇ ਗਿਆ? ਜੇ
ਉਹ ਤਾਂ ਫਿਰ ਪੱਕਾ ਹੀ ਆਉਂਦਾ ਯਾਰ ਜਦੋਂ ਅਗਲੇ ਦੇ ਕੋਲੇ।
ਉਹ ਲੈ ਕੇ ਗਿਆ, ਮਤਲਬ ਦੋ ਤਿੰਨ ਬੰਦੇ ਹੋਰ ਲੈ ਕੇ ਗਏ ਆ ਇੱਥੋਂ ਦੇ।
ਆਪਣੇ ਪਿੰਡ ਦੇ ਵੀ ਆਉਂਦੇ ਆ ਬੰਦੇ ਤਾਂ ਪੰਜ ਚਾਰ।
ਤੇ ਹੋਰ ਸਾਰੇ ਹੀ ਆਉਂਦੇ ਇਹਦੇ ਕੋਲੇ।
ਹਾਂ।
ਹੈਂ?
ਕਹਿ ਜਾਈਂ ਬਾਬਾ ਅਸੀਂ ਮਰਦੇ ਆਂ, ਅਸੀਂ ਕਿਹੜਾ ਗਾਂਹ ਗੱਲ ਕਰਨੀ ਆ।
ਹਾਂ, ਉਹੀ ਤਾਂ ਗੱਲ ਹੈ।
ਵੀ ਅਸੀਂ ਤਾਂ ਵੀ ਆਪ ਦਾ ਕੋਈ ਟਾਈਮ ਹਾਂ, ਨਹੀਂ ਨਹੀਂ, ਕਰੂਗਾ।
ਕੋਈ ਤਾਂ ਹੱਲ ਕਰਕੇ ਹੀ ਦੇਊ ਆਪਾਂ ਨੂੰ। ਜੇ ਫੀਮ ਹੋਈ ਫੀਮ ਖਵਾ ਦੂ, ਹੋਰ ਕੀ ਹੱਲ?
ਖੁਸ਼ੀ ਹੋਵੇ।
ਹਾਂ, ਖੁਸ਼ੀ ਹੋਵੇ, ਕੋਈ ਹੱਲ ਤਾਂ ਹੋਵੇ।
ਹਾਂ। ਇਹਨੂੰ ਪੁੜੀਆਂ ਵੀ ਆਏਂ ਨਾ ਵੱਧ, ਇਹਨੂੰ ਕੋਈ ਚੰਗੀਆਂ ਦਵਾਈ ਦੂਈ ਪਾ ਕੇ ਵਧੀਆ।
ਉਹ ਵਧੀਆ ਹੀ ਦੇਊ, ਵਧੀਆ, ਤੂੰ ਪਰਵਾਹ ਨਾ ਕਰ ਯਾਰ।
ਸਰੀਰ ਨੂੰ ਦਾਖਲਾ ਨਾ ਆਵੇ ਮਾੜਾ ਮੋਟਾ।
ਪੁੱਛ ਲਾਂਗੇ, ਬੋਚ ਕੇ ਪੁੱਛ ਲਿਓ ਚੇਲੇ ਤੋਂ ਪਰਾਂ ਹੋ ਕੇ। ਕਿ ਕੋਈ ਚੱਕਰ ਨਹੀਂ ਚੇਲੇ।
ਉਹ ਤਾਂ ਕੋਲੇ ਹੀ ਰਹਿੰਦਾ, ਇਹ ਕੋਈ ਗੱਲ ਹੋ।
ਚੱਲ ਕੋਈ ਨਾ, ਆ ਜਾ।
ਉਹ ਕੀ ਕਹਿੰਦਾ ਵਿਚਾਰਾ ਆਪਾਂ ਨੂੰ? ਉਹ ਤਾਂ ਵਧੀਆ ਸਮਾਂ ਆਉਣੇ ਜਾਂਦੇ, ਚਾਹ ਪਾਣੀ ਪੁੱਛਦਾ।
ਓਹੋ।
ਹਾਂ, ਚੇਲਾ।
ਹਾਂ ਹਾਂ, ਐਂ ਤਾਂ ਪੁੱਛਦਾ ਵਧੀਆ।
ਵਧੀਆ ਬੰਦਾ।
ਵਧੀਆ, ਵਧੀਆ, ਵਧੀਆ ਐਂ ਤਾਂ।
ਹਾਂ, ਐਵੇਂ ਆਖੀਏ। ਬਾਬੇ ਸੰਗਤ ਸੁੰਗਤ ਦਿੰਦੀ ਨਹੀਂ ਯਾਰ।
ਸੰਗਤ ਇਸ ਵੇਲੇ ਤਾਂ ਘੱਟ ਹੀ ਆਉਂਦੀ ਹੈ ਮੈਨੂੰ ਲੱਗਦਾ, ਹੋਰ ਦਿਨ ਵੱਧ ਆਉਂਦੀ ਹੈ।
ਪਰ ਠੰਡ ਵਾਲੀ ਆ ਹਨਾ। ਠੰਡ 'ਚ ਸੰਗਤ ਨੇ ਮਰਨਾ ਆ ਕੇ।
ਬਾਬਾ ਜੀ।
ਏ ਬਾਬਾ ਜੀ।
ਆ ਜਾਓ।
ਹੋਰ ਬਾਬੇ ਠੀਕ ਹੋ?
ਓਏ ਹੋਰ ਚੰਦ?
ਵਧੀਆ ਵਧੀਆ, ਹੋਰ ਰੀਠਾ ਦੱਸ।
ਹੋਰ ਤਾਇਆ, ਓਏ ਤਾਇਆ, ਓਏ ਤਾਇਆ, ਜਿਹੜੇ ਰਾਹ ਚੋਂ ਤੂੰ ਆਇਆ, ਉਹ ਤਾਂ ਸੋਨੇ ਹੀ ਵੜ ਜੇ।
ਓ ਵਧੀਆ ਵਧੀਆ।
ਓਏ ਤਾਇਆ, ਤੂੰ ਸਾਡੇ ਕਰਮਾਂ ਦਾ ਹੀ ਹੋੜਾ ਆਇਆ।
ਕੰਜਰ ਦਾ ਇੰਨਾ ਡੀਕੀ ਜਾਂਦੇ ਸੀ ਓਏ।
ਹੋਰ ਅਸੀਂ ਤਾਂ, ਸਾਨੂੰ ਤਾਂ 10 ਦਿਨ ਹੋ ਗਏ ਅੱਜ।
ਅੱਛਾ।
ਹੋਰ ਸਾਨੂੰ ਤਾਂ 10 ਦਿਨ ਹੋ ਗਏ ਡੀਕਦਿਆਂ ਨੂੰ।
ਉਹ ਤਾਂ ਦਵਾਈ ਜੀ ਮੰਗਾਉਣੀ, ਬੁਖਾਰ ਹੀ ਬਾਹਲਾ ਹੋ ਰਿਹਾ ਮੈਨੂੰ ਤਾਂ।
ਅੱਛਾ ਬਾਬਾ।
ਹੋਰ।
ਤਾਂ ਔਖੀ ਹੋ ਗਏ, ਤਾਂ ਹੀ ਫਿਰ ਧੂਣਾ ਧਾਣਾ ਹੀ ਲਾਇਆ ਹੈ।
ਕਿਹੜਾ?
ਧੂਣਾ ਕਿਹੜਾ ਲਾਇਆ?
ਨਹੀਂ।
ਅੱਛਾ, ਕਿਵੇਂ ਰੀਠਾ ਦਸ ਪੈਰਾਂ ਵਾਲੇ ਪਾਸੇ ਬਾਹਰ ਰੱਖਿਆ?
ਇਹ ਤੇ ਮੈਂ ਲੱਤਾਂ ਮੰਡ, ਬੁਖਾਰ ਬਾਹਲਾ ਹੋ ਰਿਹਾ, ਲੱਤਾਂ ਹੀ ਬਾਹਲੀਆਂ ਟੁੱਟਦੀਆਂ।
ਇਹੇ ਜੀ ਕੀ ਗੱਲ ਹੋ ਗਈ ਬਾਬਾ ਜੀ?
ਬੁਖਾਰ ਹੋ ਗਿਆ, ਠੰਡ ਬਾਹਲੀ ਸੀ।
ਅੱਛਾ, ਬੁਖਾਰ।
ਹਾਂ।
ਠੰਡ ਵੱਜ ਗਈ ਬਾਬਾ।
ਹੋਰ ਇੱਕ ਇਹਨੂੰ ਕੰਜਰ ਦੇ ਨੂੰ ਆਖਿਆ ਇੱਥੇ ਕੋਈ ਪੱਲੀ ਪੂਲੀ ਲਾ ਲੈ, ਇਹ ਨਹੀਂ ਲਾਉਂਦਾ।
ਹਾਂ, ਇੱਧਰੋਂ ਬਾਬਾ ਹਵਾ ਪੈਂਦੀ ਆ ਸਿੱਧੀ।
ਹੋਰ ਰਾਤ ਨੂੰ ਮੈਂ ਭਜਨ ਕਰਦਾ ਹੁੰਦਾ ਇੱਥੇ।
ਬੁਖਾਰ ਬੁਖੂਰ ਕਾਹਨੂੰ ਹੋਇਆ, ਇਹਦਾ ਵੀ ਨਸ਼ਾ ਮੁੱਕਿਆ ਪਿਆ।
ਦੇਖੋ ਯਾਰ, ਆਪਾਂ ਨੂੰ ਕੀ ਪਤਾ। ਬਾਬਾ ਬੁਖਾਰ ਤਾਂ ਕਿਹੜਾ, ਮੈਂ ਤਾਂ ਹੋਰ ਕੰਮ ਨੂੰ ਅੜਿਆ ਫਿਰਦਾ।
ਕੀ ਹੋ ਗਿਆ?
5-6 ਦਿਨ ਹੋ ਗਏ ਜੀ, ਬਸ ਕੀ ਦੱਸਾਂ, ਬੁੰਡੀ ਨਹੀਂ ਮਿਚਦੀ, ਟੱਟੀਆਂ ਲੱਗ ਰਹੀਆਂ, ਨਸ਼ਾ ਬੰਦ ਕਰ ਰੱਖਿਆ।
ਮੇਰੇ ਵਾਲਾ ਰੋਗ ਹੀ ਆ। ਅੱਛਾ।
ਹੋਰ ਬਾਬਾ, ਨਸ਼ਾ ਛੱਡ ਰੱਖਿਆ ਸੀ।
ਕਿਵੇਂ ਜੀ?
ਹਾਂ।
ਕੀ ਆਖੇ ਸੀ?
ਕੁਛ ਨਹੀਂ, ਮੈਂ ਕਿਹਾ ਇਹ ਤਾਂ ਰੋਗ ਮਾੜਾ ਹੈ।
ਹਾਂ ਹਾਂ, ਇਹ ਤਾਂ
ਮਾੜਾ ਜੀ, ਹੱਦੋਂ ਜ਼ਿਆਦੇ ਮਾੜਾ।
ਹੋਰ ਇਹ ਪਾਣੀ ਮੁੱਕ ਜਾਂਦਾ ਬੰਦੇ ਦਾ।
ਜਮਾ ਮੁੱਕੀ ਪਿਆ, ਮੁੱਕੂ ਕੀ ਜੀ, ਮੁੱਕ ਗਿਆ ਬਸ, ਮੰਨ ਲਓ ਵੀ ਨੇੜੇ ਨਿਕਾਲ ਹੀ ਰਹਿ ਗਿਆ ਉਹ।
ਜਮਾਂ ਹੀ।
ਐ ਕੀ ਗੱਲ ਬਣ ਗਈ?
ਬਸ ਜੀ, ਉਹ ਪੰਗਾ ਜਿਹਾ ਲੈ ਬੈਠੇ, ਲਾਇਸੈਂਸ ਜਿਹਾ ਭਰਤਾ ਜੀ ਰਾਫਲ ਦਾ ਜੀ।
ਰਾਫਲ ਦਾ।
ਹਾਂ, ਉਹ ਜੀ ਭੁੱਕੀ ਖਾਂਦੇ ਸੀ, ਤੁਹਾਨੂੰ ਪਤਾ, ਫਿਰ ਉਹ ਕਹਿੰਦੇ ਵਿੱਚ ਆਉਂਦੀ ਹੈ ਜੀ।
ਅੱਛਾ, ਉਹਦੇ।
ਹਾਂ, ਉਹ ਛੱਡਣੀ ਪਊ ਜੀ।
ਅੱਛਾ।
ਪੱਦ ਵੀ ਫੋਕੀ ਆਈ ਇਹਦੇ, ਨਾ ਕੋਈ ਮੁਸ਼ਕ ਨਾ ਲੈਣਾ
ਭੁੱਕੀ ਨਾ ਛੱਡੀ, ਕੋਈ ਅੰਗ ਪੈਰ ਖੜ ਜੂ।
ਅੰਗ ਤਾਂ ਹੁਣ ਬਾਬਾ ਖੜੇ ਨਾ ਖੜੇ, ਜਦੋਂ ਲੱਖ ਰੁਪਈਆ ਭਰੀ ਬੈਠੇ, ਫਿਰ ਕਿੱਧਰ ਨੂੰ ਜਾਈਏ ਮਾਤੜ ਬੰਦੇ ਜੀ।
ਇਹ ਵੀ ਗੱਲ ਸਹੀ ਹੈ ਨਾ ਤੇਰੀ।
ਹੁਣ ਨਾ ਤਾਂ ਟੱਟੀ ਆਉਂਦੀ ਹੈ, ਟੱਟੀ ਤਾਂ ਤਾਂ ਆਵੇ ਜੇ ਅੰਦਰ ਕੁਛ ਹੋਵੇ।
ਹਾਂ।
ਪੱਦ ਵੀ ਬਸ ਐ ਫਿਸਰ ਫਿਸਰ, ਜਿਵੇਂ ਟਰੈਕਟਰ ਦੀਆਂ ਟਰੈਕਟਰਾਂ ਢਿੱਲੀਆਂ ਹੁੰਦੀਆਂ।
ਅੱਛਾ।
ਐ ਆਵਾਜ਼ ਆਉਂਦੀ ਹੈ, ਕੋਈ ਹੋਰ ਖੜਕੇ ਵਾਲੀ ਗੱਲ ਨਹੀਂ, ਕੋਈ ਮੁਸ਼ਕ ਨਹੀਂ।
ਅੱਛਾ।
ਬਸ ਗੈਸ ਹੀ ਬਣੀ ਹੈ।
ਕੰਜਰ, ਤੂੰ ਕੀ ਬੰਦੂਕ ਦੀ ਨਾਲੀ ਬੁੰਡ ਚ ਲੈਣੀ ਸੀ?
ਉਹ ਬਾਬਾ ਪਤਾ ਹੀ ਨਹੀਂ ਸੀ ਪਹਿਲਾਂ।
ਸਾਨੂੰ ਸਰਦਾ ਨਹੀਂ ਬਾਬਾ ਜੀ।
ਕੀ ਕਰਾਉਣਾ ਤੂੰ, ਤੈਨੂੰ ਪਤਾ ਹੈ ਅਮਲੀ ਬੰਦਾ ਤੂੰ।
ਓਏ ਆਏ ਬਾਬਾ, ਪਤਾ ਨਹੀਂ ਸੀ ਵੀ ਭੁੱਕੀ ਦੀ ਰੋਕ ਆ, ਐਵੇਂ ਲੋਕ ਭੈਣ
ਇਹ ਤਾਂ ਯਾਰ ਗਲਤ ਹੈ ਫਿਰ, ਦਾਰੂ ਦੀ ਤਾਂ ਮੰਨਦੇ, ਭੁੱਕੀ ਖਾ ਕੇ ਤਾਂ ਬੰਦਾ ਚਲਾਉਂਦਾ ਨਹੀਂ।
ਕਾਹਨੂੰ ਬਾਬਾ, ਚਲਾਉਣੀ ਕੀ ਆ, ਬੱਸ ਚਲਾ ਕੇ ਆਪਾਂ ਕਰਨੀ ਤਾਂ ਉਹੀ ਪੰਗਾ ਲੈ ਲਿਆ।
ਲਾਇਸੈਂਸ ਦਾ ਇੱਕ ਤਾਂ ਬਣਾ ਲੈ, ਇੱਕ ਸਾਡਾ ਬੈਰ ਹੈ।
ਹਾਂ, ਉਹ ਬੰਤ ਕਹਿਣਾ, ਤੁਹਾਨੂੰ ਪਤਾ ਹੀ ਬਾਣ ਦਾ ਰੌਲਾ।
ਅੱਛਾ, ਬਾਣ ਦਾ ਰੌਲਾ ਕਰਕੇ।
ਗੁਰਦਿਆਲ ਵਾਲੀਏ ਕੇ ਨਾਲ
ਹਾਂ ਜੀ ਹਾਂ।
ਫੇਰ ਤਾਂ ਭਾਈ ਚਾਹੀਦਾ ਹੈ।
ਹੋਰ ਬਾਬਾ ਫਿਰ ਐਵੇਂ ਡਰਾਈ ਜਾਂਦੇ।
ਤੇ ਫਿਰ ਮੁੰਡੇ ਦਾ ਬਣਾ ਦਿੰਦਾ।
ਮੁੰਡਾ ਵੀ ਬਾਬਾ ਹੁਣ ਕਿਹੜਾ ਸਲਾਗਾ, ਮੈਂ ਕਿਹਾ ਮੈਂ ਖਾਂਦਾ ਇਹ ਵੀ ਆ ਜੀ।
ਇਹ ਵੀ ਵਿਆਹ ਤਾਂ?
ਵਿਆਹ ਵਾ ਤਾਂ ਲਾ ਲਓ।
ਖਾ ਲੈਨੇ, ਭੋਰਾ ਕੰਮ ਕਰਦੇ ਜੀ।
ਹੁਣ ਇਹਦੀ ਵੀ ਛੜਾਤੀ ਮੈਂ ਨਾਲ ਹੀ ਬਾਬਾ।
ਅੱਛਾ।
ਮੈਂ ਕਿਹਾ ਇਹ ਛੜਾ ਨਸ਼ਾ ਮਾੜਾ ਹੁੰਦਾ।
ਸਹੀ ਗੱਲ ਹੈ।
ਇਹ ਵਕਤ ਪਏ ਤੋਂ ਬੰਦੇ ਨੂੰ ਪਤਾ ਲੱਗਦਾ।
ਹਾਂ।
ਨਸ਼ਾ ਮਾੜਾ।
ਸਾਨੂੰ ਵੀ ਲੱਗ ਗਿਆ ਪਤਾ।
ਆ ਲਾ ਕੇ ਹੁਣ ਬਾਬਾ ਜੀ ਮੈਨੂੰ ਮਾੜਾ ਦੱਸਣ ਲੱਗ ਗਿਆ।
ਹਾਂ।
ਨਸ਼ੇ ਤੇ ਲਾ ਕੇ ਹੁਣ ਮੈਨੂੰ ਮਾੜਾ।
ਬਾਬਾ ਕੋਈ ਪੁੜੀ ਇਹੋ ਜਿਹੀ ਬਣਾ ਕੇ ਦੇ ਵੀ ਬੁੰਡ ਪਲਾਸ ਵਾਂਗੂ ਘੁੱਟ ਦੇ ਨਾਲ ਦੀ ਨਾਲ, ਟੱਟੀ ਨਾ ਆਵੇ।
ਪਲਾਸ ਵਾਂਗੂ ਛੱਡ, ਬਾਲ ਵੀ ਨਹੀਂ ਪੈਣਾ।
ਅੱਛਾ ਜੀ।
ਵਾਹ ਓਏ ਤੇਰੇ।
ਫਿਰ ਤਾਂ ਬਚਾ ਦੇ ਬਾਬਾ ਜਮਾਂ।
ਫੇਰ ਤਾਂ ਬਚਾ ਦਿਓ ਬਾਬਾ ਜੀ ਸਾਨੂੰ। ਹਾਂ।
ਟਿੰਗੀ ਭਾਵੇਂ ਜਾਈ, ਅੰਦਰੋਂ ਨਹੀਂ ਕੁਛ ਆਉਂਦਾ।
ਬਸ ਫਿਰ ਤਾਂ ਤਾਰ ਦੇ।
ਹਾਂ, ਬੁੰਡ ਕਸਣੀ ਪਾ ਦੂੰ ਵਿੱਚ।
ਹਾਂ, ਉਹ ਪਾ ਮੁੱਠੀ ਵਿੱਚ।
ਬਸ ਫਿਰ।
ਅੱਛਾ, ਨੂੰ ਪੁੱਛ ਲੈ ਵੀ ਚਮਚਾ ਪਈ ਖਾ ਲਾਂਗੇ ਪੜਦੇ ਜੇ ਨਾਲ।
ਭੁੱਕੀ ਪਈ ਆ ਮਾੜੀ?
ਨਾ ਬਾਬਾ, ਅੱਜ ਤਾਂ ਭੁੱਕੀ ਬੰਨੀਓਂ ਮਰੀ ਜਾਂਦੇ ਆ ਦੋਨੇ। ਇਹ ਵੀ ਤਾਂਹੀਓ ਪਿਆ ਗਾ।
ਅੱਛਾ ਕਿ?
ਹਾਂ, ਇਹ ਤਾਂਹੀਓ ਪਿਆ।
ਹਾਂ, ਫਿਰ ਬਾਬਾ ਫੜਿਆ ਗਿਆ ਨਾ ਆਪ ਹੀ।
ਤੇ ਹੋਰ, ਇਹ ਤਾਂ ਆਪ ਭੁੱਕੀ ਬੰਨੀਓਂ ਮਰੀ ਜਾਂਦਾ।
ਚੰਦ ਤੇਰੇ ਕੋਲੇ ਕੀ ਓਹਲਾ ਹੈ?
ਹਾਂ।
ਬਾਬਾ ਤਾਂ ਆਪ ਕੱਲ੍ਹ ਦਾ ਛਿੱਟੇ ਜੇ ਮਾਰੀ ਜਾਂਦਾ ਹੈ।
ਅੱਛਾ ਜੀ।
ਕਿਤੋਂ ਮਿਲਿਆ ਵੀ ਨਹੀਂ ਗਾ ਸਾਨੂੰ।
ਸਾਡਾ ਭਰਾਵਾ ਜਿਹੜਾ ਬੰਦਾ ਆਉਂਦਾ ਸੀ।
ਅੱਛਾ।
ਉਹ ਭਰਾਵਾ ਵਿਚਾਰਾ ਗਿਆ ਮਰ।
ਅੱਛਾ।
ਅੱਛਾ।
ਤੇ ਨਸ਼ੇ
ਫਿਰ ਤਾਂ ਤੁਸੀਂ ਵੀ ਜਿਉਂਦੇ ਹੈ ਹੀ ਨਹੀਂ ਇਹਦਾ ਮਤਲਬ।
ਨਾ।
ਮਰ ਤਾਂ ਤੁਸੀਂ ਪਹਿਲਾਂ ਗਏ ਉਹਦੇ ਨਾਲੋਂ।
ਹੋਰ।
ਆ ਲੱਤਾਂ ਤਾਂਹੀਓ ਬਣਾਈ ਜਾਂਦਾ ਰੀਠੇ ਦਾ।
ਤੇ ਹੋਰ, ਹੋਰ।
ਹੋਰ ਤਾਂ ਬੁਰਕੀਆਂ ਨਿਕਲੀ ਜਾਂਦੀਆਂ।
ਬੁਰਕੀਆਂ?
ਹੋਰ।
ਖਾਨਾ ਫਿਰ ਬਾਬਾ ਕਰੇਚਰ ਵੀ ਆ, ਮੰਨ ਨਾ ਮੰਨ।
ਹਾਂ, ਇਹ ਖਾਂਦਾ ਬਾਬਾ, ਇਹ ਤਾਂ ਦੋ ਤਿੰਨ ਚਾਰ ਖਾ ਜਾਂਦਾ ਇਹ ਤਾਂ।
ਸਨੇਚਰ?
ਹਾਂ, ਨਾਲ ਭੁੱਕੀ ਖਾਂਦਾ, ਨਾਲ ਸਿਗਨੇਚਰ ਖਾਂਦਾ। ਮੈਂ
ਚੰਦ।
ਹੈਂ?
ਉਹ ਤਾਂ ਕਹਿੰਦੇ ਭੁੱਖ ਵਾਸਤੇ ਖਾਂਦਾ, ਮੈਨੂੰ ਭੁੱਖ ਨਹੀਂ ਲੱਗਦੀ ਸੀ।
ਭੈਣ ਦਾ ਫੁੱਦਾ, ਭੁੱਖ ਵਾਸਤੇ, ਭੁੱਖ ਨਾ
ਤੇ ਲੋਕ ਐਵੇਂ ਭੈਣ ਜਾਈ ਜਾਂਦੇ ਕਿ ਭੁੱਖ ਵਾਸਤੇ।
ਕਾਹਨੂੰ, ਨਸ਼ਾ ਗਾ, ਨਸ਼ਾ ਗਾ। ਉਹ ਤਾਂ ਨਸ਼ਾ ਤਾਂ ਆ, ਇਹ
ਮੈਂ ਤਾਂ ਇਹੀ ਲੱਗਾ ਖਾਣ, ਮੈਂ ਕਿਹਾ ਚੱਲ ਭੁੱਖ ਨਹੀਂ ਲੱਗਦੀ, ਭੁੱਖ ਘਰੋਂ ਲੱਗਦੀ ਬਹੁਤ ਆ ਯਾਰ।
ਭੁੱਖ ਕੇ ਚੋਂਗਾ ਸੀ ਉੱਧਰ।
ਉਹ ਕਾਹਨੂੰ,
ਇਹ ਕੰਮਾਂ 'ਚ ਹੀ ਲੱਗੇ ਅਸੀਂ ਵੀ।
ਜੰਗੋ ਦਾ ਮਾਰਾ ਖਾਂਦਾ ਸੀ ਇਹ, ਜੰਗੋ ਦਾ ਮਾਰਾ।
ਨਹੀਂ ਕੰਜਰ ਦਾ ਲੈ।
ਲੈ ਕਿਉਂ ਦੱਸੀ ਜਾਂਦਾ।
ਅੱਛਾ, ਅੱਛਾ, ਉੱਧਰ।
ਅੱਜ ਆਈ ਨਹੀਂ ਜੰਗੋ ਇਸ ਗੱਲ ਦੀ ਮਾਰੀ ਵੀ ਹੈ ਨਹੀਂ ਕੁਛ ਇਹਦੇ
ਮੈਂ ਬੋਲੇਗਾ ਰੀਠਾ ਦਾ, ਤੂੰ ਵੀ ਦੋ ਕੁ ਦਿਨ, ਤੇਰਾ ਵੀ ਨੇੜੇ ਲੱਗਿਆ ਪਿਆ।
ਤੇ ਹੋਰ, ਹੋਰ ਮੈਂ ਤਾਂ ਆਪ ਮਰਿਆ ਪਿਆ ਗਾ।
ਆਪ ਮਰਿਆ ਪਿਆ।
ਮੈਂ ਤਾਂ ਚਾਰ ਪੰਜ ਪਿੰਡ ਲੰਘ ਗਿਆ ਸੀ ਗਾਹਾਂ ਤੇ ਮੈਨੂੰ ਤਾਂ ਆਪ ਨਹੀਂ ਮਿਲੇ ਨਹੀਂ ਕੁਛ।
ਇਹ ਤਾਂ ਬਾਬਾ ਹੁਣ ਆਪਦੇ ਘਰ ਦੇ
ਮੈਂ ਤਾਂ ਤੇਰੇ ਕੋਲੇ ਭੇਜਦਾ ਸੀ ਇਹਨੂੰ।
ਮੇਰੇ ਕੋਲੇ ਕਿੱਥੋਂ ਜੀ, ਮੈਂ ਤਾਂ ਬੁਰਾ ਹਾਲ ਹੋ ਰਿਹਾ।
ਉਹ ਤੇਰੇ ਕੋਲ ਨਸ਼ਾ ਤਾਂ ਹੋਊ, ਤੂੰ ਤਾਂ ਊਂ ਛੱਡਿਆ ਹੈ।
ਹਾਂ, ਛੱਡਿਆ ਤਾਂ ਹੂੰ ਫਿਰ।
ਤੇ ਫਿਰ ਨਸ਼ਾ ਤਾਂ ਦੇ ਪਹੁੰਚਾ ਯਾਰ।
ਨਸ਼ਾ ਤਾਂ ਫਿਰ ਮੈਂ ਪਾਲੇ ਨੂੰ ਭੇਜ ਦੂੰ।
ਹੋਰ ਇਸ ਤਾਂ ਮਰ ਗਏ।
ਕੋਈ ਨਾ, ਕੋਈ ਨਾ ਬਾਬਾ।
ਆ ਦੇਖ ਲੈ, ਧੂਣੇ ਹੀ ਨਹੀਂ ਚੇਤਨ ਕਰਿਆ, 5 ਦਿਨ ਹੋ ਗਏ।
ਮੈਂ ਤਾਂ ਬਾਬਾ ਹੁਣ ਪੰਜ ਤੇ ਚੜ੍ਹ ਗਿਆ, ਤੁਸੀਂ ਤਾਂ ਨਹੀਂ ਮਰਨਾ, ਤੁਸੀਂ ਤਾਂ ਖਾਓ।
ਹੋਰ।
ਚਾਰ ਸਿਗਨੇਚਰ ਵੀ ਭੇਜ ਦੀਂ ਇਹਦੇ ਵਾਸਤੇ।
ਨਾ ਨਾ, ਦੇ ਦੂੰ ਯਾਰ, ਚੀਜ਼ ਤਾਂ ਕੁੱਲ
ਅਸੀਂ ਤਾਂ
ਭੇਜ ਹੀ ਨਹੀਂ ਹੁਣ।
ਗੱਲ ਕਰ, ਹੁਣ ਪੁੜੀਆਂ ਬਣਾ ਕੇ ਦੇ ਦੇ ਸਾਨੂੰ ਬਾਬਾ।
ਪੁੜੀਆਂ ਤਾਂ ਇਹੋ ਜਿਹੀਆਂ ਬਣਾ ਕੇ ਤੈਨੂੰ ਦੱਸਦਾ ਵੀ ਬਾਲ ਕੀ ਟੱਪਦਾ।
ਬਸ ਬਾਬਾ, ਪੁੜੀਆਂ ਬਣਾ ਦੇ ਜਮਾ, ਤੇਰਾ ਗੁਣ ਨਾ ਭੁੱਲਾਂ।
ਮੈਂ ਵੀ ਅੱਜ ਉਹੀ ਖਾਧੀ ਆ ਹਾਰ ਕੇ।
ਅੱਛਾ।
ਹੋਰ ਰਾਤ ਦਾ ਛਿੱਟੇ ਜੇ ਮਾਰੀ ਜਾਂਦਾ ਸੀ।
ਟਕਿਆ ਰਹਿੰਦਾ ਮਾੜਾ ਮੋਟਾ ਬਾਬਾ?
ਪੂਰਾ।
ਹੱਡ ਪੈਰ ਸੰਧੂ ਕੀ ਮਾੜਾ?
ਜਮਾ ਐ ਉੱਡਿਆ ਫਿਰੇਗਾ।
ਤੂੰ ਤਾਂ ਜੀ ਅੱਗੇ ਨਾਲੋਂ ਮੈਂ ਬਹੁਤ ਘਟਾ ਹੈਂ?
ਮੈਂ ਐ ਕਰੀਂ। ਭਾਵੇਂ ਭੁੱਕੀ ਖਾ ਕੇ ਵਗ ਜੀਂ।
ਹਾਂ।
ਤੇ ਉਹਨੂੰ ਕਹੇ ਆਹ ਫੜ ਲੈ, ਨਾਲੇ ਖਾਧੀ ਆ, ਨਾਲੇ ਵਿੱਚ ਨਹੀਂ ਆਉਂਦੀ।
ਅੱਛਾ ਜੀ।
ਇਹੋ ਜਿਹੀਆਂ ਪੁੜੀਆਂ ਦੇਊਂ।
ਬੱਲੇ ਬੱਲੇ, ਐ ਤੈਨੂੰ ਦੱਸਿਆ ਇਹਨਾਂ ਕੋਲੇ ਹੁੰਦੀਆਂ।
ਗੱਲ ਸਹੀ ਹੋਈ।
ਚੀਜ਼ਾਂ ਸਾਰੀਆਂ।
ਉਹ ਕਹਿੰਦੇ ਨਾਲੇ ਖਾਧੀ ਆ, ਨਾਲੇ ਕੱਢ।
ਅੱਛਾ ਜੀ।
ਹਾਂ।
ਫਿਰ ਤਾਂ ਬਾਬਾ ਬਚਾ ਫਿਰ ਤਾਂ ਮੈਂ ਤੁਹਾਨੂੰ ਨਾ 1.25 ਕਿਲੋ ਭੁੱਕੀ ਦੀ ਮੱਥਾ ਟੇਕ।
ਨਾਲੇ ਵਿੱਚ ਨਹੀਂ ਆਉਂਦੀ। ਫੇਰ ਤਾਂ ਬਚਾ ਹੀ ਦੇ।
ਬਚਾ ਹੀ ਦੇਵੇਂ ਫੇਰ ਤਾਂ।
ਟੇਕਦੀ ਭੁੱਕੀ ਦਾ ਕਾਹਦਾ ਮੱਥਾ ਹੁੰਦਾ ਬਾਬਾ?
ਬਾਬਾ ਮਰ ਜਾਂਦਾ।
ਇੱਕ ਡੱਬਾ ਨਾਲ ਸਿਗਨੇਚਰਾਂ ਦਾ ਵੀ ਭੇਜੀਂ।
ਕਾਢ ਦੇ ਪਾ।
ਹਾਂ, ਉਹਦਾ ਵੀ ਮੱਥਾ ਟੇਕ ਦੂ ਇਹ।
ਭਾਵੇਂ ਰੁਪਈਏ ਲੈ ਲਈਂ ਆਪਦੇ ਦੁੱਧ
ਇੱਕ ਗੱਲ ਹੋਰ ਆ ਬਾਬਾ, ਜਿਹੜੇ ਸਿਗਨੇਚਰ ਸਾਡੇ ਕੋਲੇ ਆਉਂਦਾ ਨਾ ਦਾਣੇਦਾਰ।
ਅੱਛਾ।
ਇਹ ਕਿਤੇ ਮਾਰੇ ਧਰ ਕੇ ਇੱਥੋਂ ਇਲਮ ਜਦੋਂ ਜੰਗੋ ਤੇ, ਝੁੰਬੀ ਵੀ ਦੀ ਸਿਰ ਪਾਰ ਲੰਘ ਜੂ, ਪਛਾਣ ਨਹੀਂ ਹਟਦਾ।
ਅੱਛਾ ਯਾਰ।
ਹਾਂ, ਬਾਹਲੀ ਤਗੜੀ ਚੀਜ਼ ਅੱਗ ਲੱਗਣੀ।
ਫੇਰ ਤਾਂ ਬਚਾ ਹੀ ਦੇਵੇਂ ਬਾਬਾ, ਅਸੀਂ ਤਾਂ ਅਸੀਂ ਤਾਂ ਬਹੁਤ 10 ਦਿਨ ਹੋ ਗਏ ਭਕਾਈ ਕਰਕੇ ਹਟ ਗਏ, ਸਾਨੂੰ ਤਾਂ ਨਸ਼ਾ ਹੀ ਨਹੀਂ ਮਿਲਿਆ ਕਿਸੇ ਪਾਸੋਂ।
ਇਹ ਬਾਬਾ ਕਾਹਦਾ ਪਰਦਾ ਹੀ ਤਾਂ ਗੱਲ ਕਰਦੇ।
ਹਾਂ, ਮੈਂ ਤਾਂ
ਓਏ ਬੰਦੇ ਹੀ ਨਹੀਂ ਆਇਆ ਕੋਈ, ਮੈਂ ਤਾਂ ਇਹਨੂੰ ਆਖਿਆ ਸੀ, ਮੈਂ ਕਿਹਾ ਚੰਦ ਕੋਲੇ ਜਾ ਕੇ ਆ।
ਇਹ ਮੈਨੂੰ ਪਰਸੋਂ ਟੱਕਰਿਆ, ਡਾਲੀ ਲੈਣ ਗਿਆ ਰੀਠਾ ਦਾਸ।
ਅੱਛਾ।
ਇਹਨੇ ਵਿਚਾਰੇ ਨੇ ਫਿਰ ਸੰਗਦੇ ਨੇ ਗੱਲ ਨਹੀਂ ਕਰੀ ਹੋਣੀ।
ਫਿਰ ਹੁਣ ਗੱਲ ਹਰੇਕ ਕੋਲ ਤਾਂ ਚੰਦ ਕਰੀ ਦੀ ਵੀ
ਇਹ ਵੀ ਗੱਲ ਹੈ, ਹਰੇਕ ਨੂੰ ਪਰਦਾ ਦਿੱਤਾ।
ਆਹ ਆਖੂ ਤਾਂ ਬਾਬਾ ਹੀ ਨਸ਼ੇ ਖਾਈ ਜਾਂਦਾ, ਲੋਕਾਂ ਨੂੰ ਕੀ ਹਟਾਊ।
ਦੱਸਦੇ ਤਾਂ ਹੁਣ ਵੀ ਕਦੋਂ ਸੀ ਤੁਸੀਂ ਵੰਡ ਚ ਬਾਂਹ ਵੜੀ ਆ।
ਓਏ ਹੋਰ ਹੁਣ ਕੀ ਕਰਗੇ?
ਕੰਬਲ ਨਹੀਂ ਲੈਂਦਾ ਇਹ ਤਾਂ, ਭਾਵੇਂ ਪੰਜ ਰਜਾਈਆਂ ਲੈ ਲੈ, ਮੇਰੇ ਸਹੁਰੇ ਦਾ ਚਿੱਟੜਾ ਵਾਲੇ ਪਾਸੋਂ ਵੜਦਾ ਪਾਲਾ।
ਇਹ ਕੀ ਗੱਲ ਹੈ?
ਇਹ ਬਾਬਾ ਨਸ਼ੇ ਕਰਕੇ ਖੂਨ ਠਰ ਜਾਂਦਾ ਫਿਰ। ਫਿਰ ਨਸ਼ਾ ਕੌਣ
ਹਟਦਾ ਹੀ ਨਹੀਂ, ਮੈਂ ਤਾਂ ਕੰਬਲ ਲੈ ਲਿਆ, ਕੋਟੀ ਪਾ ਲਈ।
ਇਹਦਾ ਵੀ ਤੇਰੇ ਵਾਲਾ ਕੰਮ ਹੀ ਹੋ ਰਿਹਾ।
ਉਹ ਲੈ ਹੋਰ ਹੁਣ ਟੇਢਾ ਹੋਇਆ ਪਿਆ, ਭਾਰ ਹੀ ਨਹੀਂ ਆਉਂਦਾ ਮਗਰ ਬਾਜਨ।
ਹੋਰ।
ਇਹ ਬਾਬਾ ਇਹਦਾ ਬਾਬਾ ਮੈਂ ਫੜਾਉਣਾ ਨਸ਼ਾ ਨੁਸ਼ਾ ਨਾ ਇਹਦਾ ਦੋ ਦੋ ਹੈਂ?
ਮਾਰ ਤੇ ਜਮਾ ਭਾਲੇ ਨੇ। ਐ ਕਰ ਫਿਰ। ਨਸ਼ਾ ਭੇਜ ਦੀਂ ਪਾਲੇ ਨੂੰ ਲੈ ਕੇ।
ਭੇਜ ਦੂੰ, ਭੇਜ
ਤੇ ਪੁੜੀਆਂ ਤੈਨੂੰ ਇਹੋ ਜਿਹੀਆਂ ਬਣਾ ਕੇ ਦੇਊਂਗਾ ਤੇ ਬਾਲ ਕੀ ਪੈ ਜੇ।
ਹਾਂ।
ਫੇਰ ਤਾਂ ਬਾਬਾ ਬਚਾ ਬਸ ਫਿਰ ਖੁੱਲੇ ਨਾ, ਅੰਦਰ ਹੀ ਮੱਚ ਜੇ।
ਜ਼ੋਰ ਮਾਰੀ ਜਾਈਂ, ਬੁੰਡ ਨਹੀਂ ਖੁੱਲਦੀ। ਮੈਂ ਤੈਨੂੰ ਐ ਕਰ।
ਹਾਂ।
ਇਹ ਤਾਂ ਮੈਂ ਆਪਦੇ ਵਾਸਤੇ ਬਣਾਈਆਂ, ਇੱਕ ਪਈ ਐ ਕਿਰਾਏ ਲੈ ਜਾ।
ਚੱਲ ਇੱਕ ਤਾਂ ਦੇ ਬਾਬਾ।
ਤੇਰਾ ਟਕਿਆ ਹੋ ਜੂ।
ਤੇ ਫਿਰ ਦੂਜੀਆਂ ਬਾਬਾ ਕਦੋਂ ਦੇਂਗਾ?
ਦੂਜੀਆਂ ਐ ਕਰ।
ਹੈਂ?
ਭੁੱਕੀ ਭੇਜ ਦੇ ਅੱਜ ਰਾਤ ਨੂੰ ਬਣਾ ਕੇ, ਤੜਕੇ ਸੰਦੇਹਾ ਲੈ ਜੀਂ ਫੜ ਕੇ।
ਤੜਕੇ ਫੜਾ ਜਾਏਂਗੇ ਬਾਬਾ ਭੁੱਕੀ ਸਾਨੂੰ।
ਤਾਂ ਫੇਰ ਪੁੜੀਆਂ ਨਹੀਂ ਬਣਦੀਆਂ ਤੜਕੇ, ਫਿਰ ਆਖੋਗੇ।
ਪਰ ਉਹਨੇ ਖਾ ਕੇ ਨਸ਼ਾ ਫੇਰ ਕੁੱਟਣਗੇ ਦਵਾਈਆਂ।
ਖਾ
ਅੱਜ ਰਾਤ ਨੂੰ ਮੰਨਾਂਗੇ ਅਸੀਂ ਦੋਨੇ।
ਟੁੱਟਿਆ ਪਿਆ ਇਹ ਤਾਂ, 10 ਦਿਨ ਹੋ ਗਏ ਇਹਨੂੰ ਤਾਂ।
ਕੁੱਟਣੀ ਵੀ ਪਊ ਦਵਾਈ ਫਿਰ।
ਬਸ ਫਿਰ ਬਾਬਾ ਨਸ਼ਾ ਮੈਂ ਭੇਜਦਾ, ਕੰਮ ਕੱਢ ਯਾਰ।
ਆ ਤਾਂ ਇੱਕ ਹੀ ਐ ਤੂੰ ਐ ਉੱਡੂ ਉੱਡੂ ਕਰੇਗਾ।
ਆਹ ਤਾਂ ਕਰਮ ਵਾਲਿਆ ਬਚਾ ਤੇ ਜਮਾ।
ਨਾਲੇ ਨਸ਼ਾ ਵਿੱਚ ਨਹੀਂ ਆਉਂਦਾ, ਭਾਵੇਂ ਕਿੰਨਾ ਖਾਈ ਆਉਂਦਾ ਨਹੀਂ।
ਬਸ ਫਿਰ ਵਿੱਚ ਨਾ ਆਵੇ।
ਚੱਲੀਏ ਆਪਾਂ।
ਚੰਗਾ ਬਾਬਾ ਫਿਰ।
ਚੰਗਾ।
ਚੰਗਾ ਰੀਠਾ ਦਾਸਾ।
ਚੰਗਾ।
ਪੋਸਤ ਲਾਜ਼ਮੀ ਭੇਜ ਦੀ।
ਹਾਂ, ਭੇਜਦਾ ਭੇਜਦਾ।
ਭੇਜ ਦੀਂ, ਭੇਜ ਦੀਂ।
ਚੰਗਾ ਬਾਈ।
ਚੰਗਾ।
ਰੀਠਾ ਦਾਸ।
ਹੋਰ ਭਲਾ ਹੋ।
ਕਿਉਂ ਆਪਾਂ ਮੰਨਦਾ?
ਹੈਂ?
ਮੰਨਦਾ?
ਮੰਨਦਾ ਤਾਂ ਕੀ, ਭੈਣ ਦਾ ਫੁੱਦਾ ਉਹਦੇ ਆਪਦੇ ਗਲ 'ਚ ਟੱਟਿਆ ਰਿਹਾ ਬਾਬੇ ਦੇ।
ਤੇਰਾ ਕੰਮ ਤਾਂ ਕੱਢੂ।
ਕੰਮ ਤਾਂ ਕੱਢੂ।
ਹੋਰ ਆਪਾਂ ਤੜਕੇ ਹੋਰ
ਮੈਨੂੰ ਐ ਲੱਗਦਾ ਤੜਕੇ ਨੂੰ ਬਾਬੇ ਹੀ ਨਾ ਮਰ ਜੇ ਕਿ ਬਚ
ਨਾ ਨਾ, ਇਹ ਤਾਂ ਜੇ ਤੂੰ ਨਸ਼ਾ ਭੇਜਤਾ ਫਿਰ ਤਾਂ ਇਹ ਤੇਰਾ ਕੰਮ ਕੱਢ ਊਂ ਤਾਂ ਕਿੱਥੇ ਆ ਬਚਣ ਵਾਲਾ ਕੰਮ।
ਆਉਂ ਤਾਂ ਬਚਣ ਵਾਲਾ ਕੰਮ ਨਹੀਂ।